ਗੁਰਦੁਆਰੇ ਸਾਡੇ ਪ੍ਰਚਾਰ ਦਾ ਸਾਧਨ ਸਨ, ਹਨਾ ਜੀ?
ਹਾਂਜੀ ਹਾਂਜੀ।
ਤੇ ਹੁਣ ਗੁਰਦੁਆਰੇ ਜਿਹੜੇ ਸਿਆਸਤ ਦਾ ਅੱਡਾ ਬਣਦੇ ਜਾ ਰਹੇ ਨੇ, ਤੁਹਾਨੂੰ ਕੀ ਲੱਗਦਾ?
ਹਾਂਜੀ ਹਾਂਜੀ।
ਗ੍ਰੰਥੀ ਨੂੰ ਅਸੀਂ ਇੱਕ ਕਹਿ ਲਈਏ ਵੀ ਗ੍ਰੰਥੀ ਨੂੰ ਗੁਰੂ ਦਾ ਵਜ਼ੀਰ ਨਹੀਂ ਬਣਦੇ, ਅਸੀਂ ਤਾਂ ਉਹਨੂੰ ਇੱਕ ਰੱਖਿਆ ਵਾ ਸੰਭਾਲਣ ਵਾਸਤੇ ਵੀ ਬਾਬਾ ਜੀ ਭਾਂਡੇ ਵੀ ਤੁਹਾਂ ਸਾਹਮਣੇ ਆ, ਆਹ ਦਰੀਆਂ ਵੀ ਤੁਹਾਂ ਸਾਹਮਣੇ ਆ, ਗਜਾ ਮਾਰ ਕੇ ਰੋਟੀ ਖਾਣੀ ਆ।
ਹਾਂ ਹਾਂ। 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 ਹਾਂ।
ਤੇ ਗੁਰਦੁਆਰੇ ਅਸੀਂ ਕਰੋੜਾਂ ਦੇ ਬਣਾ ਲਏ ਪਰ ਗ੍ਰੰਥੀ ਸਾਨੂੰ ਚਾਹੀਦਾ ਪੰਜ ਹਜ਼ਾਰ ਵਾਲਾ।
ਹਾਂ। ਹਾਂ।
ਇਹ ਕਿੱਥੇ ਕਮੀਆਂ ਰਹਿ ਗਈਆਂ? ਕਿ ਬਹੁਤ ਸਾਰੇ ਲੋਕ ਨਾ ਵੀਡੀਓ ਥੱਲੇ ਸਵਾਲ ਕਰਨਗੇ ਵੀ ਗ੍ਰੰਥੀ ਸਿੰਘਾਂ ਨੂੰ ਗੁਰਬਾਣੀ ਪੜ੍ਹਨ ਵਾਸਤੇ ਸੇਵਾ ਮਿਲੀ ਆ, ਉਹ ਗੁਰੂ ਤੇ ਭਰੋਸਾ ਨਹੀਂ, ਉਹ ਵੀ ਵੀਡੀਓ 'ਚ ਆ ਕੇ ਰੋਂਦੇ ਵੀ ਸਾਨੂੰ ਮਿਲਦਾ ਕੱਖ ਨਹੀਂ ਜੀ, ਸਾਡਾ ਘਰ ਨਹੀਂ ਪੂਰਾ ਹੁੰਦਾ ਜੀ, ਗੁਰੂ ਤੇ ਭਰੋਸਾ ਹੈ ਹੀ ਨਹੀਂ ਰਿਹਾ।
ਹਾਂਜੀ। ਹਾਂ ਹਾਂ। ਪ੍ਰਬੰਧਕ ਜਿਹੜੇ ਆ ਨਾ,
ਜੀ,
ਉਹਨਾਂ ਨੇ ਉਹ ਮਹੰਤਾਂ ਵਾਲੀਆਂ ਕੁਰੀਤੀਆਂ ਜਿਹੜੀਆਂ ਆਪਣੇ 'ਚ ਲੈ ਆਂਦੀਆਂ।
ਹੂੰ
ਜੇ ਆਪਾਂ ਟੋਟਲ ਨਹੀਂ ਕਹਿ ਸਕਦੇ ਤੇ ਪਚਾਨਵੇਂ ਪਰਸੈਂਟ ਇਹ ਵੀ ਕਹਿ ਸਕਦੇ ਜਿਹੜੇ ਆਪ ਨਸ਼ਿਆਂ ਦੇ ਆਦੀ ਆ।
ਜੀ, ਕਿਵੇਂ ਕਿਵੇਂ? ਹੂੰ ਇਹ ਹੁਣ ਆਉਣ ਵਾਲਾ ਸਮਾਂ ਜਿਹੜਾ ਕਿੰਨਾ ਖਤਰਨਾਕ ਹੈ।
ਗੁਰਦੁਆਰਿਆਂ ਤੇ ਉਹ ਲੋਕ ਕਾਬਜ਼ ਹੋ ਗਏ।
ਹੂੰ
ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹਦੀ ਪਿੰਡ ਡਾਂਗ ਕਾਇਮ ਆ,
ਹੂੰ
ਉਹ ਗੁਰਦੁਆਰੇ ਤੇ ਕਾਬਜ਼ ਹੋ ਗਿਆ, ਤੇ ਜਿਹਦੀ ਡਾਂਗ ਕਾਇਮ ਆ ਜਾਂ ਆਪਾਂ ਤਾਕਤਵਰ ਕਹਿ ਸਕਦੇ, ਜਿਹੜਾ ਬੰਦਾ ਤਾਕਤ 'ਚ ਆ ਨਾ, ਉਹ ਮੈਂ ਪਚਾਨਵੇਂ ਪਰਸੈਂਟ ਕਹਿ ਸਕਦਾ ਵਾਂ ਦਾਅਵੇ ਨਾਲ ਵੀ ਉਹ ਲੋਕ ਰੱਬ ਨਾਲ ਨਹੀਂ ਨੇੜਤਾ ਰੱਖਦੇ।
ਕਾਬਜ਼ ਹੋ ਗਿਆ, ਬਿਲਕੁਲ। ਹੂੰ ਹੂੰ ਬਿਲਕੁਲ। ਇਮਾਨਦਾਰੀ ਨਾਲ ਜਵਾਬ ਦਿਓ ਵੀ ਤੁਹਾਡੇ ਮਨ 'ਚ ਆਉਂਦੀ ਨਹੀਂ ਗੱਲ ਵੀ ਸਾਡਾ ਯਾਰ ਪ੍ਰਚਾਰ ਕੀਤਾ ਐਵੇਂ ਗਿਆ, ਜੇ ਸਾਡੇ ਲੋਕਾਂ ਨੇ ਕੁਰੀਤੀਆਂ ਉਹੀ ਰੱਖਣੀਆਂ ਤੇ ਅਸੀਂ ਜਿਹੜਾ ਡੇਢ ਡੇਢ ਘੰਟਾ ਦੋ ਦੋ ਘੰਟੇ ਦੀਵਾਨ ਲਾ ਕੇ ਆਉਣੇ ਆ ਤੇ ਸਾਡਾ ਪ੍ਰਚਾਰ ਕੀਤਾ ਕਿੱਥੇ ਗਿਆ ਜਿਹਨਾਂ ਅਸਰ ਹੀ ਨਹੀਂ ਕਰਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਵੇਖੋ, ਜਿਹੜੇ ਉਹ ਲੋਕ ਆਉਣ ਵਾਲੇ ਆ ਨਾ, ਉਹ ਲੋਕ ਆਉਣ ਵਾਲੇ ਜਿਹੜੇ ਆ, ਢਾਡੀਆਂ ਕਵੀਸ਼ਰਾਂ ਆਪਣਾ ਕਥਾਵਾਚਕਾਂ ਨੂੰ ਗੱਲ ਕਰੀਏ ਤੇ ਜੇ ਉਹਨਾਂ ਦੀ ਭੇਟਾ ਤੇ ਗ੍ਰੰਥ ਆਪਣਾ ਇਹਨਾਂ ਦੀ ਭੇਟਾ ਦੀ ਗੱਲ ਕਰ ਲਈਏ, ਜ਼ਮੀਨ ਅਸਮਾਨ ਦਾ ਫਰਕ ਆ।
ਜੀ ਜੀ, ਬਿਲਕੁਲ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਪੈਲਸਾਂ ਦੇ ਵਿੱਚ ਲੜਕੀਆਂ ਨੂੰ ਲਾਇਆ ਜਾਂਦਾ ਸ਼ਰਾਬੀਆਂ ਨੂੰ ਸ਼ਰਾਬ ਪਿਲਾਉਣ ਵਾਸਤੇ, ਪਲੇਟਾਂ ਫੜਾਉਣ ਵਾਸਤੇ, ਤੁਸੀਂ ਨੋਟ ਕੀਤੀ ਹੋਊਗਾ।
ਹਾਂਜੀ ਹਾਂਜੀ।
ਉਹ ਜਿਹੜਾ ਉਹ ਉਹ ਕਿੰਨਾ ਕੁ ਅਸੀਂ ਸਹੀ ਆ ਯਾਰ, ਅਸੀਂ ਤਾਂ ਉਹ ਧੀਆਂ ਭੈਣਾਂ ਦੀ ਇੱਜ਼ਤ ਬਚਾਉਣ ਵਾਲੇ ਹਾਂ, ਪਰ ਅਸੀਂ ਖੁਦ ਨਿਲਾਮ ਕਰ ਦਿੱਤੀਆਂ।
ਇਹਦੇ ਵਿੱਚ ਤਾਂ ਬਹੁਤ ਇਹ ਬਹੁਤ ਹੀ ਘਿਨਾਉਣੀ ਕਾਰਵਾਈ, ਨਿੰਦਣਯੋਗ ਹੈ, ਸੌ ਪਰਸੈਂਟ ਨਿੰਦਣਯੋਗ ਹੈ।
ਨਿੰਦਣਯੋਗ ਗੱਲ ਹੈ।
ਧੀ ਵਾ, ਚਾਹੇ ਉਹ ਅਮੀਰ ਦੀ ਆ ਚਾਹੇ ਗਰੀਬ ਦੀ ਆ,
ਬਿਲਕੁਲ,
ਧੀ ਤਾਂ ਧੀ ਆ।
ਚਾਹੇ ਮਜ਼ਦੂਰ ਦੀ ਆ, ਚਾਹੇ ਕਿ ਬਾਦਸ਼ਾਹ ਦੀ ਆ, ਧੀ ਤਾਂ ਧੀ ਆ ਨਾ।
ਹਾਂ, ਹੂੰ ਬਿਲਕੁਲ
ਜੇ ਉਹ ਸਾਨੂੰ ਉੱਥੇ ਫਿਰ ਵੇਖਣਾ ਇਹ ਨਿਗਾਹ ਨਾਲ ਚਾਹੀਦਾ ਵੀ ਜੇ ਇਸ ਬੱਚੀ ਦੇ ਥਾਂ ਤੇ ਕਿਤੇ ਸਾਡੀ ਬੱਚੀ ਮਜਬੂਰੀ ਵਸ ਕੋਈ ਇਹ ਕੰਮ ਕਰਦੀ ਹੋਵੇ, ਅਸੀਂ ਅਸੀਂ ਵੇਖ ਸਕਾਂਗੇ ਜਾਂ ਬਰਦਾਸ਼ਤ ਕਰਾਂਗੇ?
ਬਿਲਕੁਲ ਬਿਲਕੁਲ, ਹਾਂ ਬਿਲਕੁਲ। ਮੰਨ ਲਓ ਹੁਣ ਲੜਕੀ ਪਰਿਵਾਰ ਵਾਲੇ ਹੀ ਬੁੱਕ ਕਰਦੇ ਆ ਨਾ, ਉਹ ਵੀ ਤਾਂ ਕਹਿ ਸਕਦੇ ਨਾ ਪੈਲਸ ਵਾਲਿਆਂ ਨੂੰ ਭਈ ਲੜਕੀ ਕੋਈ ਨਹੀਂ ਲਾਉਣੀ, ਹੈਨਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਉਹ ਉੱਥੇ ਉਹਨਾਂ ਨੂੰ ਇਹ ਵੇਖਣਾ ਚਾਹੀਦਾ ਵੀ ਇੱਕ ਬੰਨੇ ਤੇ ਅਸੀਂ ਕੰਨਿਆ ਦਾਨ ਦੇ ਨਾਂ ਤੇ ਆਪਣੀ ਲੜਕੀ ਨੂੰ ਡੋਲੀ 'ਚ ਪਾ ਰਹੇ ਹਾਂ, ਹੈਂ, ਤੇ ਜੇ ਜੇ ਕਿਤੇ ਉਹੀ ਲੜਕੀ ਮਜਬੂਰੀ ਵਸ ਇਸ ਥਾਂ ਤੇ ਖੜੀ ਹੋਵੇ ਤਾਂ ਅਸੀਂ ਪ੍ਰਵਾਨ ਕਰਾਂਗੇ।
ਹਾਂ, ਤੇ ਦੂਜੇ ਬੰਨੇ ਨਿਲਾਮ ਕਰਨਾ। ਹਾਂ ਬਿਲਕੁਲ, ਹਾਂ ਹਾਂ ਬਿਲਕੁਲ, ਫੋਨ ਕਰਾਂਗੇ।
ਕਈ ਵਾਰ ਗ੍ਰੰਥੀ ਸਿੰਘਾਂ ਨਾਲ ਸਾਡੀ ਸਿੱਧੀ ਵੀ ਗੱਲਬਾਤ ਹੋਈ ਆ, ਤੇ ਜਦੋਂ ਗ੍ਰੰਥੀ ਸਿੰਘਾਂ ਨੂੰ ਕਹੀਏ ਨਾ ਵੀ ਭਾਈ ਸਾਹਿਬ ਤੁਹਾਡੀ ਸੇਵਾ ਸੰਭਾਲ ਢਿੱਲ ਆ, ਨਿਤਨੇਮ ਦਾ ਤੁਹਾਡਾ ਤਰੀਕਾ ਚੰਗਾ ਨਹੀਂ, ਤੇ ਉਹ ਗਾੜੀਓਂ ਕਹਿੰਦੇ ਆ ਜੀ ਸਾਨੂੰ ਪ੍ਰਬੰਧਕ ਦਿੰਦੇ ਕੀ ਆ।
ਹੂੰ ਹਾਂ, ਹੂੰ ਦਿੰਦੇ ਕੀ ਹੈ?
ਵੇਖੋ ਇੱਥੇ ਇਹ ਤਨਖਾਹ ਤੇ ਮੁਨਹੱਸਰ ਨਹੀਂ ਗੀ ਸੇਵਾ, ਜਿਹੜੀ ਗੁਰੂ ਸਾਹਿਬ ਦੀ ਸੇਵਾ ਤੇ ਸਤਿਕਾਰ ਆ ਨਾ, ਇਹ ਤਨਖਾਹ ਤੇ ਮੁਨਹੱਸਰ ਨਹੀਂ ਗਾ।
ਹੂੰ ਬਿਲਕੁਲ ਜੀ।
ਜੇ ਸਾਨੂੰ ਤਨਖਾਹ ਘੱਟ ਮਿਲਦੀ ਹੈ ਸਾਨੂੰ ਡਿਊਟੀ ਛੱਡ ਦੇਣੀ ਚਾਹੀਦੀ ਆ, ਨਾਲੇ ਤੇ ਪ੍ਰਬੰਧਕਾਂ ਨੂੰ ਕੰਨ ਹੋਵੇ।
ਹਾਂ ਹੂੰ ਬਿਲਕੁਲ।
ਤੇ ਦੂਜੀ ਗੱਲ ਵਾ ਵੀ
ਤਨਖਾਹ ਤਨਖਾਹ ਤੁਹਾਡਾ ਰੋਜ਼ਗਾਰ ਹੋ ਸਕਦਾ, ਗੁਰੂ ਦੀ ਸੇਵਾ ਨਾਲ ਉਹਦਾ ਕੋਈ ਸੰਬੰਧ ਨਹੀਂ।
ਇਹਨਾਂ ਐਨ ਆਰ I ਵੀਰਾਂ ਦੀ ਸੇਵਾ 'ਚ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਥੋੜ੍ਹਾ ਜਿਹਾ ਗੁਰੂ ਘਰਾਂ ਦੀਆਂ ਇਮਾਰਤਾਂ 'ਚ ਬਹੁਤ ਵੱਡਾ ਯੋਗਦਾਨ ਤੁਸੀਂ ਪਾਇਆ ਵਾ, ਲੰਗਰਾਂ 'ਚ ਬਹੁਤ ਵੱਡਾ ਯੋਗਦਾਨ ਪਾਉਂਦੇ, ਧੰਨਵਾਦ ਆ ਤੁਹਾਡਾ।
ਬਿਲਕੁਲ। ਹੂੰ
ਪਰ ਸਤਿਕਾਰਯੋਗ ਭਰਾਓ, ਮੈਂ ਬੇਨਤੀ ਕਰਾਂ ਉਹਨਾਂ ਵੀਰਾਂ ਨੂੰ ਵੀ ਇਸ ਪਾਸੇ ਵੀ ਧਿਆਨ ਦਿਓ।
ਹੂੰ
ਜੇ ਤੁਸੀਂ ਹੱਥ ਝਾੜ ਦਿਓ ਨਾ ਗ੍ਰੰਥੀ ਸਿੰਘ ਵੱਲੇ,
ਹੂੰ ਜੀ,
ਤੇ ਉਹ ਉਹਦਾ ਜੇ ਮਹੀਨਾ ਨਹੀਂ ਤੇ ਪੰਦਰਾਂ ਦਿਨ ਉਹਦੇ ਬਿਲਕੁਲ ਸੁਖਾਲੇ ਲੰਘ ਜਾਂਦੇ ਆ, ਮਾੜਾ ਜਿਹਾ ਹੱਥ ਝਾੜਿਆ।
ਬਿਲਕੁਲ ਸਹੀ ਗੱਲ ਹੈ, ਕੋਈ ਚੱਕਰ ਹੀ ਨਹੀਂ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Surkhab Tv ਦੇ ਨਾਲ, ਮੈਂ ਹਾਂ ਗੁਰਦਿਆਲ ਸਿੰਘ। ਤੇ ਅਕਸਰ ਆਪਾਂ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਰਹਿੰਦੇ ਆ ਤੇ ਪੰਥ ਦੇ ਮੁੱਦਿਆਂ ਤੇ ਵਿਚਾਰਾਂ ਕਰਦੇ ਰਹਿੰਦੇ ਆ। ਸੋ ਅੱਜ ਦੀ ਵਿਚਾਰ ਦਾ ਵਿਸ਼ਾ ਰਹੇਗਾ ਕਿ ਸਾਡੇ ਗੁਰਧਾਮ ਜਿਹੜੇ ਆ, ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਅਸੀਂ ਸਥਾਪਿਤ ਕੀਤੀਆਂ ਸਨ। ਗੁਰੂ ਸਾਹਿਬ ਨੇ ਪ੍ਰਚਾਰ ਵਾਸਤੇ ਬਾਈ ਮੰਜੀਆਂ ਦਾ ਪ੍ਰਚਾਰ, ਬਾਈ ਮੰਜੀਆਂ ਥਾਪੀਆਂ ਸਨ। ਉਸ ਤੋਂ ਬਾਅਦ ਸਾਡੇ ਗੁਰਦੁਆਰਾ ਸਾਹਿਬ ਦੀ ਹੋਂਦ ਵਿੱਚ ਆਉਂਦੇ ਨੇ ਵੱਖ-ਵੱਖ ਗੁਰਦੁਆਰੇ ਸਾਡੇ ਜਿਹੜੇ ਉਹ ਪ੍ਰਚਾਰ ਦਾ ਸਾਧਨ ਸਨ। ਪਰ ਅੱਜ ਕੱਲ੍ਹ ਜਿਹੜਾ ਸਮਾਂ ਹੁਣ ਚੱਲ ਰਿਹਾ, ਗੁਰਦੁਆਰੇ ਜਿਹੜੇ ਆ ਉਹ ਵੀ ਸਿਆਸਤ ਦਾ ਅੱਡਾ ਬਣਦੇ ਜਾ ਰਹੇ ਨੇ ਤੇ ਬਹੁਤ ਸਾਰੀਆਂ ਕਮੇਟੀਆਂ ਜਿਹੜੀਆਂ ਵਾ ਉਹ ਖੁਦ ਤਾਂ ਨਾ ਕੁਝ ਖੁਦ ਕਰਨਾ ਤੇ ਨਾ ਗ੍ਰੰਥੀ ਸਿੰਘ ਨੂੰ ਕੁਝ ਕਰਨ ਦਿੰਦੇ ਨੇ, ਕਿਉਂਕਿ ਪ੍ਰਚਾਰ ਸਾਡਾ ਬਹੁਤ ਹੋ ਰਿਹਾ ਪਰ ਇਹਦਾ ਨਤੀਜਾ ਜਿਹੜਾ ਵਾ ਉਹ ਜਿੰਨਾ ਸਾਨੂੰ ਮਿਲਣਾ ਚਾਹੀਦਾ ਓਨਾ ਨਹੀਂ ਮਿਲ ਰਿਹਾ। ਸੋ ਮੇਰੇ ਨਾਲ ਨੇ ਕਵੀਸ਼ਰ ਸਾਹਿਬਾਨ, ਸਿੱਖ ਪ੍ਰਚਾਰਕ ਨੇ ਭਾਈ ਰਣਜੀਤ ਸਿੰਘ ਜੀ ਚੋਹਲਾ ਸਾਹਿਬ। ਆਪਾਂ ਪੌਣੇ ਫਤਿਹ ਸਾਂਝ ਤੇ ਕਰਦੇ ਹਾਂ ਗੱਲਾਂ ਬਾਤਾਂ, ਜਾਣਦੇ ਹਾਂ ਪੂਰਾ ਇਹਨਾਂ ਕੋਲ ਸਿਲਸਿਲਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ। ਆਪਾਂ ਸ਼ੁਰੂਆਤ ਇੱਥੋਂ ਕਰੀਏ ਵੀ ਗੁਰਦੁਆਰੇ ਸਾਡੇ ਪ੍ਰਚਾਰ ਦਾ ਸਾਧਨ ਸਨ, ਹਨਾ ਜੀ, ਤੇ ਹੁਣ ਗੁਰਦੁਆਰੇ ਜਿਹੜੇ ਸਿਆਸਤ ਦਾ ਅੱਡਾ ਬਣਦੇ ਜਾ ਰਹੇ ਨੇ, ਤੁਹਾਨੂੰ ਕੀ ਲੱਗਦਾ?
ਹਾਂਜੀ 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 ਹਾਂਜੀ। ਵੇਖੋ, ਜਦੋਂ ਆਪਾਂ ਨਿੱਜੀ ਤੌਰ ਤੇ ਵੇਖਦੇ ਹਾਂ ਨਾ, ਪੁਰਾਤਨ ਸਮੇਂ ਤੋਂ ਲੈ ਕੇ ਚਾਹੇ ਗੁਰਦੁਆਰਾ ਸਾਹਿਬ ਤੇ ਮਹੰਤ ਵੀ ਕਾਬਜ਼ ਰਹੇ, ਜਿਹੜੇ ਨੇਕ ਮਹੰਤ ਸੀ, ਜਿਹੜੇ ਗੁਰੂ ਦੇ ਸਿਧਾਂਤ ਮੁਤਾਬਕ ਚੱਲਣ ਵਾਲੇ ਲੋਕ ਸੀ, ਉਹ ਮਹੰਤ ਵੀ ਛੋਟੇ ਛੋਟੇ ਬੱਚਿਆਂ ਨੂੰ ਉਹਨਾਂ ਗੁਰਦੁਆਰਾ ਸਾਹਿਬ ਬੁਲਾਉਣਾ ਤੇ ਗੁਰਬਾਣੀ ਦੀ ਸੰਥਿਆ ਦੇਣੀ, ਗੁਰਬਾਣੀ ਦੀ ਵਾਕਫੀ ਦੇਣੀ, ਗੁਰਬਾਣੀ ਨਾਲ ਜੋੜਨਾ, ਗਾਂਹ ਗੁਰਬਾਣੀ ਦਾ ਪ੍ਰਚਾਰ ਕਰਨ ਵਾਸਤੇ ਬੱਚਿਆਂ ਨੂੰ ਤਿਆਰ ਕਰਨਾ।
ਜੀ ਜੀ ਹੂੰ ਜੀ, ਹੂੰ ਜੀ ਹੂੰ ਜੀ ਜੀ ਬਿਲਕੁਲ, ਹੂੰ
ਉਸ ਤੋਂ ਬਾਅਦ ਤਬਦੀਲੀ ਆਈ, ਉਹਨਾਂ ਲੋਕਾਂ ਨੇ ਕੁਰੀਤੀਆਂ ਸ਼ੁਰੂ ਕਰ ਦਿੱਤੀਆਂ ਤੇ ਸਿੱਖ ਸੰਗਠਨਾਂ ਨੇ ਮਿਲ ਕੇ, ਜਿੱਥੋਂ ਆਪਾਂ ਕਹਿ ਸਕਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੋਂਦ 'ਚ ਆਈ ਤੇ ਸਿੱਖ ਸੰਗਠਨ, ਸਿੱਖ ਆਗੂਆਂ ਨੇ ਉਪਰਾਲੇ ਕਰਕੇ ਤੇ ਉਹਨਾਂ ਲੋਕਾਂ ਨੂੰ ਗੁਰਦੁਆਰਿਆਂ 'ਚੋਂ ਕੁਰੀਤੀਆਂ ਖਤਮ ਕਰਨ ਵਾਸਤੇ ਹਮੇਸ਼ਾ ਵਾਸਤੇ ਪਾਸੇ ਕਰ ਦਿੱਤਾ, ਜਿਹਦੇ 'ਚ ਕਿੰਨੀਆਂ ਕੁਰਬਾਨੀਆਂ ਹੋਈਆਂ ਆਪਾਂ ਸਾਰਾ ਵੇਖ ਸਕਦੇ ਹਾਂ।
ਜੀ। ਹੂੰ। ਜੀ। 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 ਹੂੰ।
ਨਨਕਾਣਾ ਸਾਹਿਬ ਦੀ ਗੱਲ ਕਰ ਲਈਏ, ਪੰਜਾ ਸਾਹਿਬ ਦੀ ਗੱਲ ਕਰ ਲਈਏ, ਤਰਨਤਾਰਨ ਸਾਹਿਬ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਗੱਲ ਕਰ ਲਈਏ, ਗੁਰੂ ਕੇ ਬਾਗ ਦੀ ਗੱਲ ਕਰ ਲਈਏ, ਜੈਤੋ ਦੀ ਗੱਲ ਕਰ ਲਈਏ, ਬਹੁਤ ਸਾਰੀਆਂ ਕੁਰਬਾਨੀਆਂ ਵੀ ਕੀਤੀਆਂ, ਲਹੂ ਵੀ ਡੋਲਿਆ, ਜਾਨਾਂ ਵੀ ਦਿੱਤੀਆਂ, ਪਰ ਆਪਣੇ ਸਿਧਾਂਤ ਨੂੰ ਗਵਾਚਣ ਨਹੀਂ ਦਿੱਤਾ।
ਜੀ। ਜੀ ਜੀ। ਬਿਲਕੁਲ। ਹੂੰ। ਹੂੰ। ਜੀ।
ਫਿਰ ਵਕਤ ਤਬਦੀਲ ਹੋਇਆ।
ਜੀ।
ਜੇ ਆਪਾਂ ਅਜੋਕੇ ਸਮੇਂ ਵੇਲੇ ਵੇਖੀਏ ਤੇ ਅੱਜ ਦੇ ਸਮੇਂ 'ਚ ਵੇਖੋ ਇੰਜ ਮਹਿਸੂਸ ਹੁੰਦਾ ਵਾ ਵੀ ਜਿਵੇਂ ਉਹ ਜਿਹੜੀਆਂ ਸਾਡੇ ਵੱਡ ਵਡੇਰਿਆਂ ਨੇ ਭਾਈ ਲਛਮਣ ਸਿੰਘ ਹੋਣੀ, ਭਾਈ ਦਲੀਪ ਸਿੰਘ ਹੋਣੀ, ਉਹਨਾਂ ਦੀਆਂ ਕੀਤੀਆਂ ਕੁਰਬਾਨੀਆਂ ਨੂੰ ਅਸੀਂ ਸਭ ਤੋਂ ਪਹਿਲਾਂ ਤੇ ਭੁੱਲੇ।
ਹੂੰ। ਜੀ।
ਜਦੋਂ ਅਸੀਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਭੁੱਲੇ, ਉਹਦੇ ਨਾਲ ਹੀ ਸਾਡਾ ਸਿਧਾਂਤ ਵੀ ਸਾਡੇ ਕੋਲੋਂ ਚਲੇ ਗਿਆ।
ਹੂੰ। ਬਿਲਕੁਲ।
ਗੁਰਦੁਆਰਿਆਂ ਤੇ ਉਹ ਲੋਕ ਕਾਬਜ਼ ਹੋ ਗਏ।
ਹੂੰ।
ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹਦੀ ਪਿੰਡ ਡਾਂਗ ਕਾਇਮ ਆ,
ਹੂੰ।
ਉਹ ਗੁਰਦੁਆਰੇ ਤੇ ਕਾਬਜ਼ ਹੋ ਗਿਆ, ਤੇ ਜਿਹਦੀ ਡਾਂਗ ਕਾਇਮ ਆ ਜਾਂ ਆਪਾਂ ਤਾਕਤਵਰ ਕਹਿ ਸਕਦੇ, ਜਿਹੜਾ ਬੰਦਾ ਤਾਕਤ 'ਚ ਆ ਨਾ, ਉਹ ਮੈਂ ਪਚਾਨਵੇਂ ਪਰਸੈਂਟ ਕਹਿ ਸਕਦਾ ਵਾਂ ਦਾਅਵੇ ਨਾਲ ਵੀ ਉਹ ਲੋਕ ਰੱਬ ਨਾਲ ਨਹੀਂ ਨੇੜਤਾ ਰੱਖਦੇ।
ਕਾਬਜ਼ ਹੋ ਗਿਆ, ਬਿਲਕੁਲ। ਹੂੰ। ਹੂੰ। ਬਿਲਕੁਲ।
ਤੇ ਜਿਹੜਾ ਰੱਬ ਨਾਲੋਂ ਟੁੱਟ ਗਿਆ ਉਹ ਗੁਰੂ ਨਾਲ ਕਿਵੇਂ ਜੁੜਿਆ ਰਹੂਗਾ?
ਜੀ ਬਿਲਕੁਲ, ਇਹ ਤੁਹਾਡੀ ਗੱਲ ਸਹੀ ਆ ਵੀ ਹੁਣ ਅੱਜ ਕੱਲ੍ਹ ਜਿਹੜਾ ਹੋ ਰਿਹਾ, ਇਹ ਆਪਾਂ ਫਿਰ ਉੱਥੇ ਦੇ ਉੱਥੇ ਆ ਗਏ ਹਾਂ ਜਿੱਥੋਂ ਜਿੱਥੇ ਮਹੰਤਾਂ ਤੋਂ ਸ਼ੁਰੂ ਕੀਤਾ ਸੀ।
ਹੈਂ, ਉੱਥੇ ਤੇ ਹਾਂ,
ਤੇ ਇਹ ਹੁਣ ਆਉਣ ਵਾਲਾ ਸਮਾਂ ਜਿਹੜਾ ਕਿੰਨਾ ਖਤਰਨਾਕ ਹੈ।
ਆਉਣ ਵਾਲਾ ਸਮਾਂ ਵੇਖੋ ਖਤਰਨਾਕ ਵਾ ਵੀ ਕਦੀ ਤਾਂ ਗੁਰਦੁਆਰੇ ਜਿਹੜੇ ਪ੍ਰਚਾਰ ਪ੍ਰਚਾਰ ਦਾ ਵਸੀਲਾ ਸੀਗਾ, ਇੱਥੋਂ ਸਿੱਖ ਪ੍ਰਚਾਰਕ ਵੀ ਪੈਦਾ ਹੁੰਦੇ ਸੀ, ਗਾਂਹ ਗ੍ਰੰਥੀ ਸਿੰਘ ਪੈਦਾ ਹੁੰਦੇ ਸੀ, ਜਿਨ੍ਹਾਂ ਨੇ ਸਿੱਖੀ ਦੀ ਗੱਲ ਕਰਨੀ ਸੀ, ਗੁਰਬਾਣੀ ਦੀ ਗੱਲ ਕਰਨੀ, ਜਿਨ੍ਹਾਂ ਦੀ ਸੁਰ ਬਹਿਰ ਦੀ ਗੱਲ ਕਰ ਲਈਏ, ਮਿੱਠੀਆਂ ਆਵਾਜ਼ਾਂ ਦੀ ਗੱਲ ਕਰ ਲਈਏ ਵੇਖ ਕੇ, ਜਿਨ੍ਹਾਂ ਦੇ ਸਤਿਕਾਰ ਨੂੰ ਵੇਖ ਕੇ ਤੇ ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਆ, ਹੈਂ, ਆਉਣ ਵਾਲੇ ਬੱਚੇ ਜਿਹੜੇ ਆ, ਉਹਨਾਂ ਨੇ ਗੁਰਬਾਣੀ ਨਾਲ ਜੁੜਨਾ ਸੀ, ਗੁਰੂ ਘਰ ਨਾਲ ਜੁੜਨਾ ਸੀ।
ਹੂੰ। ਜੀ। ਹੂੰ। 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 ਜੀ। ਜੀ। ਹੂੰ। ਬਿਲਕੁਲ।
ਤੇ ਜਦੋਂ ਉਹਨਾਂ ਨੇ ਗੁੰਡਾਗਰਦੀ ਵੇਖ ਲਈ, ਉਹ ਫਿਰ ਗੁਰੂ ਘਰਾਂ ਤੋਂ ਵੀ ਦੂਰ ਹੁੰਦੇ ਜਾਂਦੇ ਆ, ਗੁਰਬਾਣੀ ਤੋਂ ਵੀ ਦੂਰ ਹੁੰਦੇ ਜਾ ਰਹੇ ਆ।
ਹੂੰ। ਹੂੰ। ਜੀ।
ਫਿਰ ਉੱਥੇ ਆਪਾਂ ਇਹ ਵੀ ਗੱਲ ਕਹਿ ਸਕਦੇ ਹਾਂ ਵੀ ਅੱਜ ਜਦੋਂ ਆਪਾਂ ਪਿੰਡਾਂ 'ਚ ਵਿਚਰ ਕੇ ਵੇਖਦੇ ਹਾਂ ਨਾ, ਵੇਖੋ ਤੁਹਾਡਾ ਵੀ ਸੰਗਤਾਂ 'ਚ ਵਿਚਰਨ ਦਾ ਸਿਸਟਮ ਆ, ਇੱਕ ਵਸੀਲਾ ਵਾ ਤੁਹਾਡੇ ਕੋਲੇ ਚੈਨਲ ਦਾ।
ਜੀ। ਬਿਲਕੁਲ ਬਿਲਕੁਲ। ਜੀ।
ਅਸੀਂ ਦੀਵਾਨਾਂ ਦੇ ਆਸਰੇ, ਇਤਿਹਾਸ ਦੇ ਸਹਾਰੇ ਨਾਲ ਸੰਗਤਾਂ 'ਚ ਵਿਚਰਦੇ, ਦੂਰ ਦਰੇਡੇ ਵੀ ਜਾਈਦਾ, ਪਰ ਜ਼ਿਆਦਾਤਰ ਹੁਣ ਵੇਖਣ ਵਿੱਚ ਇਹ ਮਿਲਦਾ ਵਾ ਵੀ ਪ੍ਰਬੰਧਕ ਜਿਹੜੇ ਆ ਨਾ,
ਹੂੰ। ਹੂੰ। ਜੀ।
ਉਹਨਾਂ ਨੇ ਉਹ ਮਹੰਤਾਂ ਵਾਲੀਆਂ ਕੁਰੀਤੀਆਂ ਜਿਹੜੀਆਂ ਆਪਣੇ 'ਚ ਲੈ ਆਂਦੀਆਂ।
ਹੂੰ।
ਜੇ ਆਪਾਂ ਟੋਟਲ ਨਹੀਂ ਕਹਿ ਸਕਦੇ ਤੇ ਪਚਾਨਵੇਂ ਪਰਸੈਂਟ ਇਹ ਵੀ ਕਹਿ ਸਕਦੇ, ਜਿਹੜੇ ਆਪ ਨਸ਼ਿਆਂ ਦੇ ਆਦੀ ਆ,
ਜੀ। ਕਿਵੇਂ ਕਿਵੇਂ? ਹੂੰ।
ਪਹਿਲਾਂ ਆਪ ਨਸ਼ਿਆਂ ਦੇ ਆਦੀ ਆ, ਉਦੋਂ ਬਾਅਦ ਫਿਰ ਬਹੁਤ ਸਾਰੇ ਸਾਨੂੰ ਪਤਿਤ ਵੀ ਮਿਲਦੇ ਆ।
ਹੂੰ ਬਿਲਕੁਲ।
ਨਹੀਂ ਤੇ ਆਮ ਤੌਰ ਤੇ ਇਹ ਵੇਖੇ ਜਾ ਸਕਦੇ ਵੀ ਜੇ ਕੋਈ ਕੇਸਾਂ ਧਾਰੀ ਆ ਤੇ ਉਹ ਅੰਮ੍ਰਿਤਧਾਰੀ ਨਹੀਂਗਾ।
ਅੰਮ੍ਰਿਤਧਾਰੀ।
ਜਦੋਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਾਰ-ਬਾਰ ਇਹ ਆਵਾਜ਼ ਉਠਾਈ ਜਾਂਦੀ ਰਹੀ ਆ ਬਈ ਗੁਰਦੁਆਰਾ ਸਾਹਿਬ ਦੀ ਸਮੁੱਚੀ ਪ੍ਰਬੰਧਕ ਕਮੇਟੀ ਆ, ਚਾਹੇ ਉਹਦਾ ਕਿਸੇ ਨੇ ਮੈਂਬਰ ਬਣਨਾ, ਚਾਹੇ ਖਜ਼ਾਨਚੀ ਬਣਨਾ ਵਾ, ਚਾਹੇ ਪ੍ਰਧਾਨ ਬਣਨਾ ਵਾ, ਚਾਹੇ ਹੋਰ ਕੋਈ ਅਹੁਦੇਦਾਰ ਬਣਨਾ ਵਾ, ਸੇਵਾਦਾਰ ਬਣਨਾ ਵਾ, ਗੁਰੂ ਘਰ ਦੀ ਸੇਵਾ ਵਾਸਤੇ ਤੇ ਉਹ ਤਿਆਰ ਬਰ ਤਿਆਰ ਹੋਣਾ ਚਾਹੀਦਾ।
ਹੂੰ ਬਿਲਕੁਲ, ਅੰਮ੍ਰਿਤਧਾਰੀ ਹੋਣਾ ਚਾਹੀਦਾ।
ਸਭ ਤੋਂ ਪਹਿਲਾਂ ਉਹ ਅੰਮ੍ਰਿਤਧਾਰੀ ਹੋਣਾ ਚਾਹੀਦਾ, ਬਾਣੀ ਬਾਣੇ ਦਾ ਸੁਮੇਲ ਹੋਣਾ ਚਾਹੀਦਾ, ਫਿਰ ਉਸ ਤੋਂ ਬਾਅਦ ਉਹ ਬਾਣੀ ਵੀ ਪੜ੍ਹਦਾ ਹੋਣਾ ਚਾਹੀਦਾ।
ਹੂੰ ਹੂੰ ਜੀ।
ਤੇ ਜਿਹੜਾ ਬੰਦਾ ਆਪ ਬਾਣੀ ਪੜ੍ਹੂਗਾ ਉਹ ਉਹੀ ਕਿਸੇ ਨੂੰ ਬਾਣੀ ਨਾਲ ਜੋੜੂਗਾ ਨਾ।
ਹੂੰ ਬਿਲਕੁਲ।
ਤੇ ਜਿਹੜਾ ਬੰਦਾ ਆਪ ਹੀ ਬਾਣੀ ਨਾਲ ਨਹੀਂ ਗਾ ਜੁੜਿਆ,
ਹੂੰ ਜੀ,
ਜਿਹੜਾ ਬੰਦਾ ਆਪ ਬਾਣੀ ਨਾਲ ਨਹੀਂ ਜੁੜਿਆ, ਨਸ਼ਿਆਂ ਦਾ ਆਦੀ ਆ।
ਬਿਲਕੁਲ ਬਿਲਕੁਲ।
ਫਿਰ ਬਹੁਤ ਸਾਰੇ ਅਸੀਂ ਇਹੋ ਜਿਹੇ ਵੇਖ ਸਕਦੇ ਹਾਂ ਜਿਨ੍ਹਾਂ ਨੂੰ ਮਹਾਨ ਸ਼ਖਸੀਅਤਾਂ ਵੇਖਣ ਵਿੱਚ ਸਮਝਿਆ ਜਾਂਦਾ, ਪਰ ਜੇ ਕਿਤੇ ਉਹਨਾਂ ਦੇ ਘਰ ਪਰਿਵਾਰ 'ਚ ਜਾ ਕੇ ਨਿੱਜੀ ਤੌਰ ਤੇ ਕਿਤੇ ਝਾਤ ਮਾਰਨ ਦਾ ਮੌਕਾ ਮਿਲ ਜੇ ਨਾ, ਤੇ ਭਾਈ ਸਾਹਿਬ ਤੁਸੀਂ ਅੱਜ ਵੀ ਵੇਖ ਸਕਦੇ ਆ ਵੀ ਉਹਨਾਂ ਦੇ ਆਪਣੇ ਬੱਚੇ ਪਤਿਤ ਆ।
ਜੀ। ਹੂੰ ਹੂੰ ਪਤਿਤ ਨੇ, ਬਿਲਕੁਲ।
ਅੰਮ੍ਰਿਤਧਾਰੀ ਹੋਣਾ ਦੂਰ ਦੀ ਗੱਲ ਆ, ਕੇਸਾਂ ਧਾਰੀ ਹੋਣਾ ਦੂਰ ਦੀ ਗੱਲ ਆ, ਇੱਥੋਂ ਤੱਕ ਵੀ ਉਹ ਪਤਿਤ ਆ, ਕੇਸ ਉਹਨਾਂ ਦੇ ਕਤਲ ਕੀਤੇ ਸਾਨੂੰ ਨਜ਼ਰ ਆਉਣਗੇ, ਜਿਨ੍ਹਾਂ ਦੇ ਬਹੁਤ ਵੱਡੇ ਅਸੀਂ ਧਾਰਮਿਕ ਤੌਰ ਤੇ ਚਿਹਰੇ ਸਮਝਦੇ ਵੀ ਇਹ ਬਹੁਤ ਵੱਡੇ ਚਿਹਰੇ ਆ ਧਰਮ ਵਾਸਤੇ।
ਹੂੰ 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 ਜੀ। ਬਿਲਕੁਲ। ਜਿਹੜੇ ਸਾਡੇ ਲੀਡਰ, ਉਹਨਾਂ ਦੇ ਆਪਣੇ ਬੱਚੇ ਵੀ ਨਹੀਂ ਇਹ ਇਸ ਲਾਈਨ 'ਚ ਹੈਗੇ।
ਲੀਡਰਾਂ ਦੇ ਵੀ ਇਹੀ ਹਾਲਾਤ ਆ।
ਜੀ। ਇੱਕ ਤੁਸੀਂ ਗੱਲ ਕੀਤੀ ਵੀ ਕਿਸੇ ਦਾ ਸਤਿਕਾਰ ਦੇਖ ਕੇ ਸਾਡੇ ਬੱਚਿਆਂ ਨੇ ਉਧਰ ਨੂੰ ਜਾਣਾ ਸੀ।
ਹਾਂ,
ਮੰਨ ਕੇ ਚਲੋ ਹੁਣ ਸਾਡਾ ਗ੍ਰੰਥੀ ਹੈ, ਗ੍ਰੰਥੀ ਨੂੰ ਅਸੀਂ ਇੱਕ ਕਹਿ ਲਈਏ ਵੀ ਗ੍ਰੰਥੀ ਨੂੰ ਗੁਰੂ ਦਾ ਵਜ਼ੀਰ ਨਹੀਂ ਬਣਦੇ, ਅਸੀਂ ਤਾਂ ਉਹਨੂੰ ਇੱਕ ਰੱਖਿਆ ਵਾ ਸੰਭਾਲਣ ਵਾਸਤੇ ਵੀ ਬਾਬਾ ਜੀ ਇਹ ਭਾਂਡੇ ਵੀ ਤੁਹਾਂ ਸਾਹਮਣੇ ਆ, ਆਹ ਦਰੀਆਂ ਵੀ ਤੁਹਾਂ ਸਾਹਮਣੇ ਆ, ਗਜਾ ਮਾਰ ਕੇ ਰੋਟੀ ਖਾਣੀ ਆ।
ਹਾਂਜੀ, ਹਾਂ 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 ਹਾਂ
ਤੇ ਗੁਰਦੁਆਰੇ ਅਸੀਂ ਕਰੋੜਾਂ ਦੇ ਬਣਾ ਲਏ ਪਰ ਗ੍ਰੰਥੀ ਸਾਨੂੰ ਚਾਹੀਦਾ ਪੰਜ ਹਜ਼ਾਰ ਵਾਲਾ।
ਹਾਂ, ਹਾਂ।
ਇਹ ਕਿੱਥੇ ਕਮੀਆਂ ਰਹਿ ਗਈਆਂ?
ਇਹ ਫਿਰ ਗੱਲ ਚੱਲਦੀ ਉੱਥੇ ਹੀ ਆਉਣੀ ਘੁੰਮ ਘੁਮਾ ਕੇ।
ਹੂੰ
ਜਦੋਂ ਵੀ ਆਪਾਂ ਜਿੰਨਾ ਮਰਜ਼ੀ ਦਾਇਰਾ ਖੁੱਲ੍ਹਾ ਕਰਕੇ ਤੇ ਤੁਰ ਫਿਰ ਕੇ ਆ ਜਾਈਏ ਨਾ, ਗੱਲ ਫੇਰ ਉੱਥੇ ਆਣ ਕੇ ਮੁੱਕਣੀ ਆ ਸਤਿਕਾਰ ਤੇ ਹੀ।
ਜੀ, ਬਿਲਕੁਲ।
ਜਦੋਂ ਅਸੀਂ ਗ੍ਰੰਥੀ ਸਿੰਘ ਦਾ ਸਤਿਕਾਰ ਹੀ ਨਹੀਂ ਕਰਦੇ, ਇੱਥੋਂ ਤੱਕ ਵੀ ਗ੍ਰੰਥੀ ਸਿੰਘ ਦੇ ਬੱਚਿਆਂ ਨੂੰ ਅਸੀਂ ਗ੍ਰੰਥ ਇਨਸਾਨ ਨਹੀਂ ਸਮਝਦੇ, ਇਨਸਾਨ ਦੇ ਬੱਚੇ ਨਹੀਂ ਸਮਝਦੇ ਉਹਨਾਂ ਨੂੰ।
ਜੀ, ਹੂੰ ਬਿਲਕੁਲ। ਜੀ।
ਉਹਨਾਂ ਨੂੰ ਇੰਝ ਅਸੀਂ ਸਮਝਦੇ ਹਾਂ ਵੀ ਇਹ ਇੱਥੇ ਤੱਪੜ ਝਾੜਦਾ ਇਹ ਬਾਬਾ ਸਾਡੇ ਕੋਲ ਅੱਧੀ ਉਮਰ ਕੱਢ ਗਿਆ ਵਾ, ਤੇ ਅਗਾੜੀ ਇਹੀ ਤੱਪੜ ਜਿਹੜੇ ਆ ਬੱਚੇ ਝਾੜਦੇ ਰਹਿਣ।
ਆਹ ਬਿਲਕੁਲ।
ਤੁਸੀਂ ਤੇ ਭਾਂਡੇ ਸੰਭਾਲਣ ਦੀ ਗੱਲ ਕਰਦੇ ਆ, ਦਰੀਆਂ ਸੰਭਾਲਣ ਦੀ ਗੱਲ ਕਰਦੇ ਆ ਨਾ।
ਜੀ।
ਮੰਨ ਲਓ ਕਿਸੇ ਗ੍ਰੰਥੀ ਸਿੰਘ ਤੋਂ ਇਹ ਜ਼ਿੰਮੇਵਾਰੀ ਆ
ਹੂੰ
ਵੀ ਬਾਬਾ ਜੀ ਤੁਸੀਂ ਕੋਈ ਲੈਣ ਵਾਸਤੇ ਆਉਂਦਾ, ਦੁੱਖ ਸੁੱਖ ਵੇਲੇ ਕੋਈ ਦਰੀਆਂ ਲੈਣ ਆਉਂਦਾ, ਭਾਂਡੇ ਲੈਣ ਆਉਂਦਾ ਵਾ ਤੇ ਦੇਣੇ ਆ।
ਜੀ।
ਜੇ ਕਿਤੇ ਭਾਂਡਾ ਕਿਸੇ ਤੋਂ ਗਵਾਚ ਜਵੇ, ਉਹ ਭਰਨ ਵਾਸਤੇ ਤਿਆਰ ਨਹੀਂਗਾ।
ਆਹ ਬਿਲਕੁਲ।
ਤੇ ਪ੍ਰਬੰਧਕ ਜਿਹੜੇ ਉਹ ਗ੍ਰੰਥੀ ਸਿੰਘ ਨੂੰ ਆਂਹਦੇ ਆ, ਬਾਬਾ ਜੀ ਤੁਸੀਂ ਪੂਰੇ ਕਰਨੇ ਆ।
ਆਹ ਤੁਸੀਂ ਪੂਰੇ ਕਰਨੇ ਜਿੱਥੋਂ ਮਰਜ਼ੀ ਕਰ।
ਜਦੋਂ ਵਸੀਲਾ ਚਾਹੀਦਾ ਸੀ ਵੀ ਜੇ ਉਹਦੀ ਕੋਈ ਸੇਵਾ ਆਉਂਦੀ ਆ, ਗੁਰੂ ਘਰ ਦੀਆਂ ਦਰੀਆਂ ਵਾ, ਗੁਰੂ ਘਰ ਦੇ ਭਾਂਡੇ ਆ, ਗੁਰੂ ਘਰ ਦਾ ਸਾਊਂਡ ਆ, ਜੇ ਉਹਦੀ ਸੇਵਾ ਆਉਂਦੀ ਸੀ ਤੇ ਉਹ ਉਸ ਗ੍ਰੰਥੀ ਸਿੰਘ ਨੂੰ ਦਿੱਤੀ ਜਾਂਦੀ ਵੀ ਉਹ ਹੋਰ ਉਤਸ਼ਾਹ ਨਾਲ ਕੰਮ ਕਰੇ, ਉਹਦੇ ਬੱਚੇ ਜਿਹੜੇ ਉਹ ਵੇਖਣ ਵੀ ਸਾਡੇ ਪਿਤਾ ਦਾ ਸਤਿਕਾਰ ਹੋਣ ਡਿਆ ਵਾ ਤਾਂ ਅਸੀਂ ਵੀ ਇਹ ਲਾਈਨ ਅਪਣਾਉਣੀ ਆ।
ਹੂੰ ਬਿਲਕੁਲ। ਬਿਲਕੁਲ।
ਤੇ ਜਿਹੜੀ ਲਾਈਨ ਦਾ ਸਤਿਕਾਰ ਦੁਨੀਆ ਦੇ ਵਿੱਚ ਬੱਚੇ ਵੇਂਹਦੇ ਆ ਵੀ ਹੈ ਨਹੀਂਗਾ, ਉਸ ਲਾਈਨ ਤੇ ਉਹ ਬੱਚੇ ਗ੍ਰੰਥੀ ਸਿੰਘ ਦੇ ਗਾੜੀ ਆ, ਚਾਹੇ ਕਿਸੇ ਰਾਗੀ ਸਿੰਘ ਦੇ ਆ, ਢਾਡੀ ਸਿੰਘ ਦੇ ਆ, ਕਵੀਸ਼ਰ ਸਿੰਘ ਦੇ, ਪ੍ਰਚਾਰਕ ਸਿੰਘ ਦੇ, ਉਹ ਗਾੜੀ ਉਸ ਲਾਈਨ ਤੇ ਕਿਉਂ ਕਿਉਂ ਤੁਰਨਗੇ?
ਹੂੰ ਜੀ ਬਿਲਕੁਲ।
ਹਾਂਜੀ, ਇਹ ਬਹੁਤ ਵੱਡਾ ਸਿਲਸਿਲਾ ਵਾ ਤੇ ਵਿਗੜਿਆ ਵਾ ਪ੍ਰਬੰਧਕ ਢਾਂਚੇ ਤੋਂ।
ਬਿਲਕੁਲ। ਹੂੰ
ਹਾਂ, ਉੱਥੇ ਆਪਾਂ ਇੱਕ ਗੱਲ ਕਹਿ ਸਕਦੇ ਹਾਂ ਵੀ ਕੁਛ ਕੁ ਜਿਵੇਂ ਆਪਾਂ ਸੌ ਚੋਂ ਵੀਹ ਪਰਸੈਂਟ ਕਹਿ ਲਈਏ, ਵੀਹ ਕੁ ਪਰਸੈਂਟ ਜਿਹੜੇ ਕਈ ਵਾਰ ਵੇਖਣ ਵਿੱਚ ਆਉਂਦਾ ਵੀ ਗ੍ਰੰਥੀ ਸਿੰਘਾਂ 'ਚ ਵੀ ਢਿੱਲ ਹੈਗੀ ਆ, ਵੀ ਜਿਹੜੇ ਗੁਰੂ ਸਾਹਿਬ ਤੇ ਨਾ ਭਰੋਸਾ ਰੱਖਦੇ ਆ ਤੇ ਨਾ ਗੁਰੂ ਸਾਹਿਬ ਦਾ ਆਪ ਹੀ ਸਤਿਕਾਰ ਸੇਵਾ ਸੰਭਾਲ ਜਿਹੜੀ ਉਹ ਚੰਗੇ ਤਰੀਕੇ ਨਾਲ ਕਰਦੇ।
ਹੂੰ ਬਿਲਕੁਲ। ਹੂੰ ਜੀ ਜੀ ਜੀ।
ਇਸ ਲਈ
ਮੇਰਾ ਅਗਲਾ ਸਵਾਲ ਵੀ ਹੋਏ ਕਿ ਬਹੁਤ ਸਾਰੇ ਲੋਕ ਨਾ ਵੀਡੀਓ ਥੱਲੇ ਸਵਾਲ ਕਰਨਗੇ ਵੀ ਗ੍ਰੰਥੀ ਸਿੰਘਾਂ ਨੂੰ ਗੁਰਬਾਣੀ ਪੜ੍ਹਨ ਵਾਸਤੇ ਸੇਵਾ ਮਿਲੀ ਆ, ਉਹ ਗੁਰੂ ਤੇ ਭਰੋਸਾ ਨਹੀਂ, ਉਹ ਵੀ ਵੀਡੀਓ 'ਚ ਆ ਕੇ ਰੋਂਦੇ ਵੀ ਸਾਨੂੰ ਮਿਲਦਾ ਕੱਖ ਨਹੀਂ ਜੀ, ਸਾਡਾ ਘਰ ਨਹੀਂ ਪੂਰਾ ਹੁੰਦਾ ਜੀ, ਗੁਰੂ ਤੇ ਭਰੋਸਾ ਹੈ ਹੀ ਨਹੀਂ ਰਿਹਾ, ਹੈਨਾ?
ਹਾਂਜੀ, ਹਾਂ ਹਾਂ
ਇਹ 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 ਅਗਲਾ ਸਵਾਲ ਸੀ ਮੇਰਾ।
ਵੇਖੋ ਜੀ, ਵਸੀਲਾ ਜਿਹੜਾ ਵਾ ਨਾ ਗ੍ਰੰਥੀ ਸਿੰਘ ਦਾ, ਉਹ ਆ ਗੁਰੂ ਦੇ ਸਹਾਰੇ ਨਾਲ ਹੀ, ਚਾਹੇ ਉਹ ਪ੍ਰਬੰਧਕ ਤਨਖਾਹ ਦੇ ਰੂਪ ਵਿੱਚ ਦਿੰਦੇ ਆ, ਹੈਂ, ਚਾਹੇ ਕੋਈ ਦਸ ਦਮੜੇ ਗੁਰੂ ਘਰ ਆਣ ਕੇ ਤੇ ਨਮਸਕਾਰ ਕਰਕੇ ਭੇਟਾ ਕਰਕੇ ਜਾਂਦਾ ਮਹਾਰਾਜ ਨੂੰ, ਚਾਹੇ ਕੋਈ ਦੇਗਾਂ ਦੇ ਸਹਾਰੇ ਨਾਲ, ਚਾਹੇ ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ ਆ ਵੀ ਕੋਈ ਵਸਤੂ ਆ ਜਿਹੜੀ ਦੁੱਖ ਸੁੱਖ ਵੇਲੇ ਲੋਕਾਂ ਦੇ ਕੰਮ ਆਉਂਦੀ ਆ ਤੇ ਉਹ ਬਣਾਈ ਆ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ ਬਣਾਈ ਆ, ਉਹਦੀ ਸੰਭਾਲ ਦੀ ਜ਼ਿੰਮੇਵਾਰੀ ਜਿਹੜੀ ਉਹ ਗ੍ਰੰਥੀ ਸਿੰਘ ਦੀ ਆ।
ਹੂੰ ਹੂੰ ਜੀ ਜੀ, ਹੂੰ ਹੂੰ ਜੀ ਹੂੰ ਹੂੰ ਬਿਲਕੁਲ।
ਉਹਦੇ ਨਾਂ ਤੇ ਕੋਈ ਸੇਵਾ ਆਉਂਦੀ ਆ ਕਿਰਾਏ ਦੇ ਰੂਪ 'ਚ ਤੇ ਉਹ ਗ੍ਰੰਥੀ ਸਿੰਘ ਨੂੰ ਸਹਾਰਾ ਬਣ ਜਾਵੇ।
ਜੀ, ਹੂੰ ਬਿਲਕੁਲ।
ਪਰ ਉੱਥੇ ਗੱਲ ਨਾ ਵੇਖਣ ਵਿੱਚ ਕੁਛ ਐਸੀ ਆਉਂਦੀ ਆ ਵੀ ਜਿਹੜੇ ਆਪ ਗੁਰੂ ਤੇ ਸਤਿਕਾਰ ਨਹੀਂ ਕਰਦੇ, ਗੁਰੂ ਤੇ ਭਰੋਸਾ ਨਹੀਂ ਰੱਖਦੇ, ਗੁਰੂ ਦੀ ਸੇਵਾ ਸੰਭਾਲ ਚੰਗੇ ਤਰੀਕੇ ਨਾਲ ਨਹੀਂ, ਸਗੋਂ ਇੱਥੋਂ ਤੱਕ ਕਈ ਵਾਰ ਗ੍ਰੰਥੀ ਸਿੰਘਾਂ ਨਾਲ ਸਾਡੀ ਸਿੱਧੀ ਵੀ ਗੱਲਬਾਤ ਹੋਈ ਆ ਤੇ ਜਦੋਂ ਗ੍ਰੰਥੀ ਸਿੰਘਾਂ ਨੂੰ ਕਹੀਏ ਨਾ ਵੀ ਭਾਈ ਸਾਹਿਬ ਤੁਹਾਡੀ ਸੇਵਾ ਸੰਭਾਲ ਢਿੱਲ ਆ, ਨਿਤਨੇਮ ਦਾ ਤੁਹਾਡਾ ਤਰੀਕਾ ਚੰਗਾ ਨਹੀਂ, ਤੇ ਉਹ ਗਾੜੀਓਂ ਕਹਿੰਦੇ ਆ ਜੀ ਸਾਨੂੰ ਪ੍ਰਬੰਧਕ ਦਿੰਦੇ ਕੀ ਆ?
ਹੂੰ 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 ਹਾਂ, ਹੂੰ ਦਿੰਦੇ ਕੀ?
ਵੇਖੋ ਇੱਥੇ ਇਹ ਤਨਖਾਹ ਤੇ ਮੁਨਹਸਰ ਨਹੀਂ ਗੀ ਸੇਵਾ, ਜਿਹੜੀ ਗੁਰੂ ਸਾਹਿਬ ਦੀ ਸੇਵਾ ਤੇ ਸਤਿਕਾਰ ਆ ਨਾ, ਇਹ ਤਨਖਾਹ ਤੇ ਮੁਨਹਸਰ ਨਹੀਂ ਗਾ।
ਹੂੰ ਬਿਲਕੁਲ, ਜੀ।
ਜੇ ਸਾਨੂੰ ਤਨਖਾਹ ਘੱਟ ਮਿਲਦੀ ਹੈ ਸਾਨੂੰ ਡਿਊਟੀ ਛੱਡ ਦੇਣੀ ਚਾਹੀਦੀ ਆ, ਨਾਲੇ ਤੇ ਪ੍ਰਬੰਧਕਾਂ ਨੂੰ ਕੰਨ ਹੋਵੇ।
ਹਾਂ, ਹੂੰ ਬਿਲਕੁਲ।
ਤੇ ਦੂਜੀ ਗੱਲ ਵਾ ਵੀ
ਤਨਖਾਹ ਤਨਖਾਹ ਤੁਹਾਡਾ ਰੋਜ਼ਗਾਰ ਹੋ ਸਕਦਾ, ਗੁਰੂ ਦੀ ਸੇਵਾ ਨਾਲ ਉਹਦਾ ਕੋਈ ਸੰਬੰਧ ਨਹੀਂ।
ਵੇਖੋ ਆਪਾਂ ਇਹ ਕਹਿੰਦੇ ਆ ਵੀ ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦੇ ਤੋੜਨਾ ਵਿਗੰਤ ਭਰੇ ਭੰਡਾਰ, ਹੈ ਰੋਜੀ ਰੋਟੀ ਜਿਹੜੀ ਆ ਉਹ ਮਨੁੱਖ ਨੂੰ ਉਸ ਪਰਵਰਦਗਾਰ ਪਰਮਾਤਮਾ ਨੇ ਦੇਣੀ ਆ, ਇਹ ਉਹਦੀ ਜ਼ਿੰਮੇਵਾਰੀ ਆ ਪਰ ਸਾਡੀ ਜ਼ਿੰਮੇਵਾਰੀ ਕੀ ਆ?
ਬਿਲਕੁਲ, ਹੂੰ ਜੀ। ਹੂੰ ਜੀ। ਹੂੰ
ਸਾਡੀ ਜ਼ਿੰਮੇਵਾਰੀ ਆ ਵੀ ਤਨਖਾਹ ਚਾਹੇ ਸਾਡੀ ਵੱਧ ਆ ਤੇ ਚਾਹੇ ਘੱਟ ਆ, ਅਸੀਂ ਗੁਰੂ ਤੇ ਵਿਸ਼ਵਾਸ ਕਰਕੇ, ਗੁਰੂ ਤੇ ਭਰੋਸਾ ਰੱਖ ਕੇ ਤੇ ਸੇਵਾ ਸੰਭਾਲ ਦੇ ਵਿੱਚ ਕੋਈ ਕਮੀ ਨਾ ਆਉਣ ਦਈਏ।
ਹੂੰ ਹੂੰ ਬਿਲਕੁਲ।
ਤੇ ਜੇ ਅਸੀਂ ਸੇਵਾ ਸੰਭਾਲ 'ਚ ਕੋਈ ਕਮੀ ਨਾ ਆਉਣ ਦਈਏ ਤੇ ਗੁਰੂ ਇਹਨਾਂ ਪ੍ਰਬੰਧਕਾਂ ਨੂੰ ਸਮੱਤ ਬਖਸ਼ੂਗਾ।
ਹੂੰ ਬਿਲਕੁਲ।
ਗੁਰੂ ਇਹਨਾਂ ਪ੍ਰਬੰਧਕਾਂ ਨੂੰ ਸਮੱਤ ਬਖਸ਼ੂਗਾ ਤੇ ਇਹਨਾਂ ਦੇ ਮਨ 'ਚ ਗੁਰੂ ਵਸੂਗਾ, ਇਹਨਾਂ ਨੂੰ ਇਹ ਚੇਤਨਤਾ ਆਊਗੀ, ਇਹਨਾਂ ਨੂੰ ਸਾਵਧਾਨ ਹੋਣਗੇ, ਕਦੇ ਵਕਤ ਆਊਗਾ ਇਹਨਾਂ ਨੂੰ ਪਤਾ ਲੱਗੂਗਾ ਵੀ ਜੇ ਸਾਡੇ ਵੀਹਾਂ ਵੀਹਾਂ ਤੀਹਾਂ ਤੀਹਾਂ ਕਿੱਲਿਆਂ ਨਾਲ ਹੈ ਅਸੀਂ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਈਆ ਤਨਖਾਹਾਂ ਲੈਂਦੇ ਨੌਕਰੀ ਤੋਂ, ਤੇ ਸਾਡਾ ਨੀਗਾ ਪਰਿਵਾਰ ਪਲਦਾ, ਤੇ ਗ੍ਰੰਥੀ ਸਿੰਘ ਦਾ ਵੀ ਪਰਿਵਾਰ ਆ।
ਹੂੰ। ਹੂੰ ਜੀ ਹੂੰ ਬਿਲਕੁਲ।
ਇਹ ਗ੍ਰੰਥੀ ਸਿੰਘ ਦੇ ਬੱਚੇ ਜਿਹੜੇ ਆ ਵੀ ਚੰਗੇ ਸਕੂਲਾਂ 'ਚ ਪੜ੍ਹਨੇ ਚਾਹੀਦੇ ਆ।
ਜੀ ਬਿਲਕੁਲ।
ਗ੍ਰੰਥੀ ਸਿੰਘ ਦੇ ਜਿਹੜੇ ਬੱਚੇ ਆ, ਇਹ ਇਹਨਾਂ ਨੂੰ ਵੀ ਜਿੱਥੇ ਸਕੂਲਾਂ ਦੇ ਟੀਚਰਾਂ ਦੀ ਗੱਲ ਕਰੀਏ ਚੰਗੇ ਮਿਲਣੇ ਚਾਹੀਦੇ ਆ, ਉੱਥੇ ਜੇ ਕਿਸੇ ਨੇ ਤਬਲਾ ਸਿੱਖਣਾ ਵਾ, ਜੇ ਕਿਸੇ ਨੇ ਕੀਰਤਨ ਸਿੱਖਣਾ ਵਾ, ਹਾਰਮੋਨੀਅਮ ਸਿੱਖਣਾ ਵਾ, ਚਾਹੇ ਕੋਈ ਹੋਰ ਗੁਣ ਗ੍ਰਹਿਣ ਕਰਨਾ, ਕਿਸੇ ਨੇ ਕਥਾ ਸਿੱਖਣੀ ਆ, ਕੀਰਤਨ ਸਿੱਖਣਾ ਵਾ, ਉਹ ਉਹਦੇ ਵਾਸਤੇ ਵੀ ਚੰਗੇ ਉਸਤਾਦ ਚਾਹੀਦੇ ਆ।
ਹੂੰ ਬਿਲਕੁਲ ਬਿਲਕੁਲ।
ਤੇ ਚੰਗੇ ਉਸਤਾਦਾਂ ਵਾਸਤੇ ਇਹਨਾਂ ਨੂੰ ਮਾਇਆ ਚਾਹੀਦੀ ਆ।
ਹੂੰ ਬਿਲਕੁਲ ਬਿਲਕੁਲ।
ਗੁਰੂ ਉਹਨਾਂ ਦੇ ਮਨ 'ਚ ਵਸ ਕੇ ਉਹ ਉਹਨਾਂ ਨੂੰ ਇਹ ਹਲੂਣਾ ਗੁਰੂ ਦਊਗਾ ਵੀ ਸਾਨੂੰ ਇਹ ਇੰਨੀਆਂ ਇੰਨੀਆਂ ਤਨਖਾਹਾਂ ਨਾਲ ਤੇ ਇੰਨੀਆਂ ਇੰਨੀਆਂ ਮਤਲਬ ਆਪਣੇ ਵਸੀਲਿਆਂ ਨਾਲ ਨਹੀਂ ਗਾ ਸਾਡਾ ਪਰਿਵਾਰ ਨਹੀਂ ਜੇ ਪਲਦਾ।
ਹੂੰ ਹੂੰ ਜੀ
ਤੇ ਗ੍ਰੰਥੀ ਸਿੰਘ ਦਾ ਜਿਹੜਾ ਇਹ ਇਹ ਪੰਜ ਸੱਤ ਹਜ਼ਾਰ ਨਾਲ ਕਿਵੇਂ ਪੜੂਗਾ?
ਬਿਲਕੁਲ। ਚਲੋ ਇਹ ਤਾਂ ਹੋ ਗਿਆ ਨਾ ਕਮੇਟੀਆਂ ਵੱਲੋਂ। ਗ੍ਰੰਥੀ ਸਿੰਘ ਦੇ ਕਰਤੱਵ ਕੀ ਹੋਣੇ ਚਾਹੀਦੇ ਆ?
ਵੇਖੋ, ਗ੍ਰੰਥੀ ਸਿੰਘ ਦੇ ਕਰਤੱਵ ਸਭ ਤੋਂ ਪਹਿਲੀ ਜਿਹੜੀ ਗੱਲ ਆ ਨਾ, ਉਹਨੂੰ ਗੁਰੂ ਤੇ ਇੰਨਾ ਭਰੋਸਾ ਹੋਣਾ ਚਾਹੀਦਾ।
ਜੀ ਜੀ
ਗੁਰੂ ਤੇ ਸਭ ਤੋਂ ਪਹਿਲਾਂ ਇੰਨਾ ਭਰੋਸਾ ਹੋਣਾ ਚਾਹੀਦਾ ਵਾ ਬਈ ਮੈਂ ਆਪਦੀ ਡਿਊਟੀ ਨਿਭਾਉਣੀ ਆ
ਆ ਬਿਲਕੁਲ।
ਤੇ ਗੁਰੂ ਨੇ ਆਪਦੀ ਡਿਊਟੀ ਨਿਭਾਉਣੀ ਆ।
ਹੂੰ
ਮੈਂ ਤਾਂ ਆਨਾਕਾਨੀ ਕਰ ਸਕਦਾ ਵਾਂ, ਪਰ ਗੁਰੂ ਪ੍ਰਤੀ ਜੇ ਮੈਂ ਆਪਣੇ ਫਰਜ਼ਾਂ ਨੂੰ ਸਾਵਧਾਨ ਹੋ ਕੇ ਨਿਭਾਵਾਂ ਤੇ ਗੁਰੂ ਮੇਰੇ ਪ੍ਰਤੀ ਨਹੀਂ ਗਾ ਕੋਈ ਵੀ ਅਣਗਹਿਲੀ ਕਰ ਸਕਦਾ।
ਜੀ ਹੂੰ ਜੀ ਜੀ ਬਿਲਕੁਲ। ਕਹਿਣ ਦਾ ਭਾਵ ਤੁਹਾਡਾ ਹੈ ਵੀ ਜੇ ਤਨਖਾਹ ਘੱਟ ਹੈ ਤੇ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਸੇਵਾ 'ਚ ਕਮੀ ਰੱਖੋ, ਸੇਵਾ ਪੂਰੀ ਹੋਣੀ ਚਾਹੀਦੀ ਜੀ।
ਬਿਲਕੁਲ ਜੀ, ਬਿਲਕੁਲ ਸੇਵਾ ਪੂਰੀ ਹੋਣੀ ਚਾਹੀਦੀ। ਸੇਵਾ 'ਚ ਨਿਤਨੇਮ 'ਚ ਕੋਈ ਟਾਈਮ ਦੀ ਮਿਸਿੰਗ ਨਹੀਂ ਹੋਣੀ ਚਾਹੀਦੀ ਹੈ ਜੀ, ਕੋਈ ਢਿੱਲ ਮੱਠ ਨਹੀਂ ਹੋਣੀ ਚਾਹੀਦੀ, ਕੋਈ ਲਾਪਰਵਾਹੀ ਨਹੀਂ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਵੀ ਜੀ
ਆਹ ਹੁਣ ਕਿ ਕਿਹੋ ਜਿਹੀਆਂ ਵੇਖੋ ਪੋਸਟਾਂ ਸਾਹਮਣੇ ਆਉਂਦੀਆਂ, ਸ਼ਰਮ ਨਾਲ ਸਿਰ ਝੁਕਦਾ ਵਾ। ਆ ਪਿੱਛੇ ਜੇ ਇੱਕ ਜਿਹੜੀ ਆਈ ਆ, ਉਹ ਅਜੇ ਤੱਕ ਪਤਾ ਤੇ ਇਹ ਲੱਗਾ ਨਹੀਂ ਗਾ ਵੀ ਉਹ ਵੀਡੀਓ ਜਾਂ ਤਾਂ ਮਤਲਬ ਕਿਸੇ ਨੇ ਐਡਿਟ ਕੀਤੀ ਆ ਜਾਂ ਕੀ ਸਿਸਟਮ ਆ, ਜਿਹੜਾ ਉਹ ਸਿੰਘ ਇੱਕ ਵਿਖਾਇਆ ਵਾ ਵੀ ਉਹ ਮਹਾਰਾਜ ਦੀ ਹਜ਼ੂਰੀ 'ਚ ਬੈਠਾ ਕੋਈ।
ਹੂੰ ਹੂੰ ਤੰਬਾਕੂ ਲਾਉਣ ਡਿਆ, ਉਹੀ ਕਹਿ ਰਹੇ ਨਾ?
ਹਾਂ, ਮੈਂ ਸਾਫ਼ ਕਹਿਣਾ ਨਹੀਂ ਚਾਹੁੰਦਾ, ਮੈਂ ਸਾਫ਼ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਗੁਰੂ ਘਰ ਦਾ ਵਜ਼ੀਰ ਗ੍ਰੰਥੀ।
ਹਾਂ, ਚਲੋ ਕੋਈ ਗੱਲ ਨਹੀਂ, ਮੈਂ ਕਹਿ ਦਿੱਤਾ, ਕੋਈ ਗੱਲ ਨਹੀਂ। ਉਹ ਤਾਂ ਆਮ ਆਮ ਸ਼ਰੇਆਮ ਲੋਕਾਂ ਵੀਡੀਓ ਦੇਖ ਲਈ ਹੈ, ਹੈਨਾ, ਉਹਦੇ
ਸਾਰਿਆਂ ਵੇਖ ਲਿਆ।
ਹਾਂ, ਫਿਰ ਉਸ ਤੋਂ ਬਾਅਦ ਇੱਕ ਹੋਰ ਵੀਡੀਓ ਆਈ, ਉਹ ਦੋ ਬਾਣੇ ਦੇ ਵਿੱਚ ਹੈ ਤੇ ਛੋਟੇ ਬੱਚੇ ਜਾਪਦੇ ਆ, ਕਿਉਂਕਿ ਮੇਰੇ ਹਿਸਾਬ ਨਾਲ ਇੱਕ ਦੇ ਚਿਹਰੇ ਤੇ ਦਾੜਾ ਹੈਗਾ ਵਾ ਤੇ ਇੱਕ ਦੇ ਨਹੀਂਗਾ।
ਵਿੱਚ ਲੁਕਾ ਤੇ ਰਹਿ ਹੀ ਨਹੀਂ ਗਿਆ ਕੁਛ ਵੀ। ਹੂੰ ਹੂੰ ਹੂੰ
ਉਹ ਬਰਾਬਰ ਬੈਠੇ ਆ ਗੁਰੂ ਸਾਹਿਬ ਦੀ ਹਜ਼ੂਰੀ 'ਚ ਤੇ ਉਹ ਆਪਸ ਵਿੱਚ ਖਿੱਚੋ ਧੂਈ ਕਰਨ ਡੇ ਆ।
ਹੂੰ ਹੂੰ ਆਹੋ ਹਜ਼ੂਰੀ ਜੀ। ਹੂੰ
ਭਾਵ ਕਿ ਗੁਰੂ ਦਾ ਡਰ ਨਹੀਂਗਾ, ਬੰਦਿਆਂ ਦਾ ਡਰ ਆ।
ਹੂੰ ਜੀ ਬਿਲਕੁਲ।
ਬੰਦੇ ਹਾਜ਼ਰ ਨਹੀਂਗੇ ਤੇ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਨਹੀਂ ਸਮਝਦੇ ਹੈ, ਜਿਹਦੇ ਨਾਲ ਵੇਖਣ ਵਾਲੇ ਦੇ ਮਨ 'ਚ ਇਹ ਜਾਊਗਾ ਵੀ ਇਹ ਗੁਰੂ ਪ੍ਰਤੀ ਜਿਹੜੇ ਆ ਉਹ ਸੁਹਿਰਦ ਨਹੀਂਗੇ ਹੈ।
ਜੀ ਸਹੀ ਆ ਬਿਲਕੁਲ। ਹੂੰ ਜ਼ਿਆਦਾਤਰ ਬੇਅਦਬੀਆਂ ਦਾ ਕਾਰਨ ਵੀ ਇਹੀ ਹੋ ਸਕਦਾ ਵੀ ਅਸੀਂ ਉੱਥੇ ਜਾ ਕੇ ਪਹਿਰਾ ਨਹੀਂ ਦੇ ਰਹੇ।
ਬਿਲਕੁਲ ਬਿਲਕੁਲ।
ਹੂੰ
ਜੇਕਰ ਮੈਂ ਵਾਅਦੇ ਨਾਲ ਕਹਿੰਦਾ ਵੀ ਜੇਕਰ ਹਰ ਬੰਦਾ ਜਿਹੜਾ ਉਹ ਸਾਵਧਾਨ ਹੋ ਜੇ ਨਾ, ਗ੍ਰੰਥੀ ਸਿੰਘ ਇੱਥੋਂ ਤੱਕ ਸੀਮਿਤ ਨਾ ਰਵੇ ਵੀ ਮੈਂ ਨਿਤਨੇਮ ਕਰ ਲਿਆ
ਹੂੰ ਜੀ ਬਿਲਕੁਲ।
ਮੈਂ ਨਿਤਨੇਮ ਕਰ ਲਿਆ ਵਾ ਤੇ ਹੁਣ ਮੇਰਾ ਕੰਮ ਹੋ ਗਿਆ ਹੈਂ।
ਹੂੰ ਮੁੱਕਿਆ, ਬਿਲਕੁਲ। ਦੁਪਹਿਰ ਵੇਲੇ ਕਲਾਸਾਂ ਲਾਵੇ।
ਦੁਪਹਿਰ ਵੇਲੇ ਛੋਟੇ ਬੱਚਿਆਂ ਨੂੰ ਨਾਲੇ ਕਲਾਸਾਂ ਲਾਵੇ, ਨਾਲੇ ਕੁਛ ਨਾ ਕੁਛ ਉਹਦਾ ਬਣੇ।
ਹੂੰ
ਹੋਰ ਨਹੀਂ ਆ, ਜੇ ਮੰਨ ਲਓ ਕੋਈ ਪਰਮਾਨੈਂਟ ਨਹੀਂ ਵੀ ਦਿੰਦਾ, ਜਦੋਂ ਆਪਾਂ ਵੀਹ ਤੀਹ ਬੱਚੇ ਇਕੱਠੇ ਕਰਕੇ ਤੇ ਉਹਨਾਂ ਨੂੰ ਗੁਰਬਾਣੀ ਦੀ ਸੰਥਿਆ ਦੇਵਾਂਗੇ, ਇਤਿਹਾਸ ਤੋਂ ਸਿਧਾਂਤ ਤੋਂ ਵਾਕਫ ਕਰਵਾਵਾਂਗੇ, ਤੇ ਮੇਰਾ ਨਹੀਂ ਖਿਆਲ ਵੀ
ਹੂੰ ਬਿਲਕੁਲ ਜੀ, ਕੋਈ ਕਮੇਟੀ ਗਲਤ ਕਰੂ ਉਹਦੇ ਨਾਲ।
ਕਮੇਟੀ ਕਹਿ ਲਈਏ, ਚਾਹੇ ਉਹਨਾਂ ਬੱਚਿਆਂ ਦੇ ਹੀ ਜਿਹੜੇ ਮਾਂ ਪਿਓ ਆ, ਪਰਿਵਾਰ ਆ, ਉਹ ਕੁਛ ਨਾ ਕੁਛ ਤੇ ਮਹਿਸੂਸ ਕਰਨਗੇ ਨਾ ਵੀ ਇਹ ਗ੍ਰੰਥੀ ਸਿੰਘ ਨੂੰ ਸਾਡੇ ਵੱਲੋਂ ਯੋਗਦਾਨ ਹੋਣਾ ਚਾਹੀਦਾ।
ਹਾਂ ਹਾਂ ਹਾਂ, ਬਿਲਕੁਲ ਜੀ।
ਤੇ ਜੇ ਮੰਨ ਲਓ ਵੀਹ ਬੱਚੇ ਜਿਹੜੇ ਆ, ਉਹ ਉਹਨਾਂ ਨੂੰ ਉਹ ਗ੍ਰੰਥੀ ਸਿੰਘ ਜਿਹੜਾ ਵਾ ਸਿਧਾਂਤ ਨਾਲ ਜੋੜਦਾ, ਗੁਰਬਾਣੀ ਨਾਲ ਜੋੜਦਾ, ਇਤਿਹਾਸ ਨਾਲ ਜੋੜਦਾ ਵਾ, ਹੈਂ, ਤੇ ਜਾਂ ਸਮਾਜਿਕ ਤੌਰ 'ਤੇ ਕਹੀਏ ਵੀ ਚੰਗੇ ਗੁਣ ਦਿੰਦਾ ਵਾ।
ਹੂੰ ਹੂੰ ਜੀ ਜੀ, ਬਿਲਕੁਲ
ਤੇ ਜੇ ਉਹ ਵੀਹ ਪਰਿਵਾਰ ਵਾ ਤੇ ਵੀਹ ਪਰਿਵਾਰ ਦੋ ਦੋ ਸੌ ਰੁਪਈਆ ਵੀ ਦੇਣ, ਚਾਰ ਹਜ਼ਾਰ ਰੁਪਈਆ ਹੋ ਗਿਆ, ਵਾਧਾ ਹੋ ਗਿਆ ਨਾ ਤਨਖਾਹ 'ਚ।
ਜੀ, ਬਿਲਕੁਲ ਵਾਧਾ ਹੋ ਗਿਆ, ਬਿਲਕੁਲ ਬਿਲਕੁਲ
ਇਸ ਲਈ ਵਸੀਲੇ ਕੁਛ ਨਾ ਕੁਛ ਗੁਰੂ ਸਾਹਿਬ ਦੇ ਸਤਿਕਾਰ ਦੇ ਨਾਲ ਐਸੇ ਬਣਾਉਣੇ ਚਾਹੀਦੇ ਆ ਜਿਹਦੇ ਨਾਲ ਲੋਕਾਂ ਪ੍ਰਤੀ ਅਸੀਂ ਇਹ ਵਿਖਾ ਸਕੀਏ ਵੀ ਅਸੀਂ ਜਾਗਰੂਕ ਹਾਂ, ਗੁਰੂ ਪ੍ਰਤੀ ਸਾਡੀ ਜਿਹੜੀ ਭਾਵਨਾ ਵਾ ਉਹ ਬਿਲਕੁਲ ਸਾਫ਼ ਸੁਥਰੀ ਆ, ਹੈਂ।
ਜੀ। ਹੂੰ ਹੂੰ ਜੀ,
ਤੇ ਗੁਰੂ ਸਾਹਿਬ ਫਿਰ ਕਿਰਪਾ ਕਰਕੇ ਕੋਈ ਨਾ ਕੋਈ ਵਸੀਲਾ ਵੀ ਬਣਾ ਦੇਣਗੇ ਜਿਹਦੇ ਨਾਲ।
ਬਿਲਕੁਲ। ਇੱਕ ਚੀਜ਼, ਇੱਕ ਤਰੀਕਾ ਹੋਰ ਹੋ ਸਕਦਾ ਵੀ ਸਾਡੇ ਬਹੁਤ ਸਾਰੇ ਹਰ ਪਿੰਡ ਦੇ ਵਿੱਚ ਐਨ ਆਰ ਆਈ ਵੀਰ ਕਿੰਨੇ ਬੈਠੇ ਨੇ, ਹਨਾ?
ਹਾਂਜੀ ਹਾਂਜੀ
ਜੇ ਮੰਨ ਲਓ ਇੱਕ ਪਿੰਡ ਦੇ ਆਪਣਾ ਬਾਰਾਂ ਐਨ ਆਰ ਆਈ ਵੀਰ ਬੈਠੇ ਨੇ, ਬਾਹਰ ਗਏ ਬਾਰਾਂ ਬੰਦੇ, ਉਹ ਯਾਰ ਕਹਿ ਲੈਣ ਵੀ ਇੱਕ ਮਹੀਨੇ ਦੀ ਤਨਖਾਹ ਵਾਰੀ-ਵਾਰੀ ਆਪਾਂ ਪਾਇਆ ਕਰਾਂਗੇ, ਇਹ ਤਰੀਕਾ ਹੋ ਨਹੀਂ ਸਕਦਾ?
ਹਾਂਜੀ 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 ਹਾਂਜੀ
ਵਧੀਆ ਤਰੀਕਾ ਨਾ।
ਬਹੁਤ ਵਧੀਆ ਤਰੀਕਾ ਵਾ। ਆਪਾਂ ਅੱਜ ਪਿੰਡਾਂ 'ਚ ਇਸ਼ਤਿਹਾਰ ਲੱਗੇ ਹੋਏ ਨੇ ਨਾ, ਚਾਹੇ ਉਹ ਕਬੱਡੀ ਕੱਪਾਂ ਦੇ ਹੋਣ, ਹੈਂ,
ਹੂੰ ਬਿਲਕੁਲ। ਮੈਂ ਆਉਣ ਲੱਗਾ ਉੱਥੇ ਵੀ ਕਬੱਡੀ ਵਾਲੇ ਪਲੇਅਰਾਂ ਨੂੰ ਅਸੀਂ ਕਿੰਨੇ ਕਿੰਨੇ ਦੇ ਰਹੇ ਜੀ।
ਚਾਹੇ ਕਬੱਡੀ ਕੱਪਾਂ ਦੇ ਹੋਣ ਤੇ ਚਾਹੇ ਧਾਰਮਿਕ ਜੋੜ ਮੇਲਿਆਂ 'ਚ ਵੀ ਯੋਗਦਾਨ ਵੇਖਿਆ ਜਾ ਸਕਦਾ, ਪਰ ਹਰੀਆਂ ਚਾਦਰਾਂ ਵਾਲੇ ਜਿਹੜੇ ਮੇਲੇ ਆ ਉਹਨਾਂ 'ਚ ਥੱਲੇ ਲਿਖਿਆ ਹੁੰਦਾ ਫਲਾਨਾ ਸਿੰਘ ਯੂ ਕੇ, ਫਲਾਨਾ ਸਿੰਘ ਯੂ ਐਸ ਏ, ਹੈਂ ਜੀ, ਫਲਾਨਾ ਸਿੰਘ ਦੁਬਈ, ਫਲਾਨਾ ਸਿੰਘ ਜਰਮਨੀ।
ਬਿਲਕੁਲ। ਆਹ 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 ਬਿਲਕੁਲ ਆਹ ਬਿਲਕੁਲ ਜੀ।
ਉੱਥੇ ਜਿੱਥੇ ਅਸੀਂ ਇਹਨਾਂ ਜੋੜ ਮੇਲਿਆਂ 'ਚ ਜੇ ਯੋਗਦਾਨ ਪਾਉਂਦੇ ਹਾਂ ਤੇ ਸਾਨੂੰ ਇਹਨਾਂ ਐਨ ਆਰ ਆਈ ਵੀਰਾਂ ਦੀ ਸੇਵਾ 'ਚ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਥੋੜ੍ਹਾ ਜਿਹਾ ਗੁਰੂ ਘਰਾਂ ਦੀਆਂ ਇਮਾਰਤਾਂ 'ਚ ਬਹੁਤ ਵੱਡਾ ਯੋਗਦਾਨ ਤੁਸੀਂ ਪਾਇਆ ਵਾ, ਲੰਗਰਾਂ 'ਚ ਬਹੁਤ ਵੱਡਾ ਯੋਗਦਾਨ ਪਾਉਂਦੇ, ਧੰਨਵਾਦ ਆ ਤੁਹਾਡਾ।
ਆਹ ਬਿਲਕੁਲ। ਹੂੰ
ਪਰ ਸਤਿਕਾਰਯੋਗ ਭਰਾਓ, ਮੈਂ ਬੇਨਤੀ ਕਰਾਂ ਉਹਨਾਂ ਵੀਰਾਂ ਨੂੰ ਵੀ ਇਸ ਪਾਸੇ ਵੀ ਧਿਆਨ ਦਿਓ।
ਹੂੰ
ਜੇ ਤੁਸੀਂ ਹੱਥ ਝਾੜ ਦਿਓ ਨਾ ਗ੍ਰੰਥੀ ਸਿੰਘ ਵੱਲੇ,
ਹੂੰ ਜੀ,
ਤੇ ਉਹ ਉਹਦਾ ਜੇ ਮਹੀਨਾ ਨਹੀਂ ਤੇ ਪੰਦਰਾਂ ਦਿਨ ਉਹਦੇ ਬਿਲਕੁਲ ਸੁਖਾਲੇ ਲੰਘ ਜਾਂਦੇ ਆ, ਮਾੜਾ ਜਿਹਾ ਹੱਥ ਝਾੜਿਆ।
ਬਿਲਕੁਲ ਸਹੀ ਗੱਲ ਹੈ, ਕੋਈ ਚੱਕਰ ਹੀ ਨਹੀਂ।
ਤੇ ਜੇ ਇੱਕ ਵਾਰ ਜੇ ਇੱਕ ਪਿੰਡ ਚੋਂ ਮੰਨ ਲਓ ਵੀ ਜਿਸ ਤਰ੍ਹਾਂ ਬਾਰਾਂ ਦੀ ਗੱਲ ਕੀਤੀ ਆਪਾਂ, ਪਹਿਲੀ ਗੱਲ ਤੇ ਮੇਰਾ ਖਿਆਲ ਵੀ ਛੋਟੇ ਤੋਂ ਛੋਟਾ ਪਿੰਡ ਵੀ ਐਸਾ ਨਹੀਂ ਹੋਣਾ ਜਿੱਥੇ ਬਾਰਾਂ ਹੋਣਾ ਹੈ, ਹੈਂ।
ਹੂੰ ਹਾਂ, ਜ਼ਿਆਦਾ ਹੀ ਹੋਣਗੇ। ਇੱਕ ਤਾਂ ਆਪਾਂ ਵੈਸੇ ਗ- ਇੱਕ ਨਾਰਮਲ ਗੱਲ ਕੀਤੀ ਆ ਵੀ ਬਾਰਾਂ ਉਹ ਬੰਦੇ ਚੁਣੇ ਜਾਣ ਜਿਹੜੇ ਬਾਹਰ ਸਾਡੇ ਚੰਗਾ ਸੁਹਿਰਦ ਨੇ।
ਹਾਂ ਹਾਂ
ਹੋ ਸਕ ਮੈਂ ਇਹ ਨਹੀਂ ਕਹਿੰਦਾ ਵੀ ਬਾਹਰ ਵਾਲੇ ਹੋਣ, ਜੇ ਮੰਨ ਲਓ ਕੋਈ ਚੰਗਾ ਰੀਸ ਹੈਗਾ ਪਿੰਡ ਦੇ ਵਿੱਚ, ਉਹ ਵੀ ਕਹਿ ਦਿਓ ਯਾਰ ਇੱਕ ਮਹੀਨੇ ਦੀ ਤਨਖਾਹ ਮੇਰੇ ਖੇਤੇ ਪਾ ਦਿਓ, ਕਿੱਡੀ ਕੁ ਵੱਡੀ ਗੱਲ ਹੈ, ਹੈਨਾ?
ਹਾਂ ਬਿਲਕੁਲ ਕੋਈ ਵੱਡੀ ਗੱਲ ਨਹੀਂ, ਕੋਈ ਗੱਲ ਨਹੀਂ, ਕਰਨਾ ਚਾਹੀਦਾ ਹੈ।
ਹੋਣਾ ਚਾਹੀਦਾ।
ਚਾਹੇ ਕੋਈ ਵਿਦੇਸ਼ ਵਾ, ਉਹ ਉਹ ਆਪਦੀ ਕਰੰਸੀ ਦੇ ਹਿਸਾਬ ਨਾਲ ਉੱਥੋਂ ਗੱਲ ਕਰ ਲਵੇ ਤੇ ਉਹਦੇ ਵਾਸਤੇ ਦਸ ਪੰਦਰਾਂ ਵੀਹ ਹਜ਼ਾਰ ਰੁਪਈਆ ਕਿੰਨੀ ਕਿੰਨੀ ਗੱਲ ਹੈ ਮਹੀਨੇ ਦਾ।
ਹੂੰ ਕੋਈ ਗੱਲ ਹੀ ਨਹੀਂ, ਮੁਸ਼ਕਿਲ ਹੀ ਕੋਈ ਨਹੀਂ, ਬਿਲਕੁਲ ਸਹੀ ਹੈ।
ਮੰਨ ਲਓ ਵੀ ਐਨ I R ਵੀਰ ਕੋਈ ਸਾਡਾ ਭਰਾ ਜਿਹੜਾ ਵਾ ਉਹ ਉੱਥੇ ਲੱਖ ਜਾਂ ਦੋ ਲੱਖ ਰੁਪਈਆ ਕਮਾਉਂਦਾ ਵਾ, ਦੋ ਲੱਖ ਚੋਂ ਜੇ ਵੀਹ ਹਜ਼ਾਰ ਗ੍ਰੰਥੀ ਸਿੰਘ ਵਾਸਤੇ ਕੱਢ ਦਿੱਤਾ ਜਾਵੇ ਤੇ ਮੇਰੇ ਖਿਆਲ ਵਾ ਕੋਈ, ਕਿਉਂਕਿ ਇਹਦੋਂ ਵੱਧ ਵੱਧ ਤੇ ਅਸੀਂ ਕਈ ਵਾਰ ਇੱਧਰ ਉੱਧਰ ਸ਼ੁਗਲ ਛੱਟੇ 'ਚ ਹੀ ਲਾ ਦਿੰਦੇ।
ਹੂੰ ਹੂੰ ਕੋਈ ਗੱਲ ਹੀ ਨਹੀਂ ਹੈ। ਬਿਲਕੁਲ ਸਹੀ ਹੈ। ਹੂੰ <laughs> ਇਹ ਤਾਂ ਹੈ ਹੀ ਹੈ, ਬਿਲਕੁਲ ਬਿਲਕੁਲ ਸਹੀ ਗੱਲ, ਸਹੀ ਗੱਲ।
ਹਾਂਜੀ, ਤੇ ਉਦੋਂ ਬਸ ਫਿਰ ਜੇ ਆਪਾਂ ਵੇਖਣੇ ਹੁਣ ਮੇਲਿਆਂ ਤੇ, ਤੇ ਉੱਥੇ ਐਨ I R ਦਾ ਜੋ ਸਟਿੱਕਰ ਲੱਗਾ ਹੁੰਦਾ ਤੇ ਉਹ ਸਟਿੱਕਰ ਨੂੰ ਹੋਰ ਚਮਕਾਉਣ ਵਾਸਤੇ ਕਈ ਵਾਰ ਅਸੀਂ ਗਾਇਕਾਂ ਦੇ ਉੱਤੋਂ ਦੀ।
ਹੂੰ ਹੂੰ ਜੀ। ਇੱਕ ਚੀਜ਼ ਹੋਰ ਆ, ਵੇਖੋ ਜਿਸ ਤਰ੍ਹਾਂ ਹੁਣ ਤੁਸੀਂ ਗਾਇਕਾਂ ਦੀ ਗੱਲ ਕੀਤੀ ਵੀ ਅੱਜ ਵੀ ਸਾਡੇ ਵਿਆਹਾਂ ਸ਼ਾਦੀਆਂ ਤੇ ਉਹੀ ਕੁਝ ਹੋ ਰਿਹਾ ਹੈ ਨਾ, ਡੀਜੇ ਲੱਗਦੇ ਆ, ਮੈਂ ਹੁਣ ਗੁਰੇਜ਼ ਨਾ ਕਰਾਂ, ਕੰਜਰੀਆਂ ਵੀ ਨੱਚਦੀਆਂ, ਤੁਹਾਡੇ ਮੇਰੇ ਵਰਗੇ ਜੋ ਸੁਹਿਰਦ ਵੀਰ ਉੱਥੇ ਜਾ ਕੇ ਬੈਠੇ ਹੁੰਦੇ ਪੈਲਸ ਦੇ ਵਿੱਚ ਹਨਾ, ਸਾਹਮਣੇ ਅਸੀਂ ਬੈਠੇ ਹੁੰਦੇ, ਸਾਹਮਣੇ ਕੁੜੀਆਂ ਨੱਚ ਰਹੀਆਂ ਹੁੰਦੀਆਂ।
ਹਾਂ ਹਾਂ ਬਿਲਕੁਲ, ਹਾਂ ਹਾਂ ਹਾਂ
ਉਦੋਂ ਇਮਾਨਦਾਰੀ ਨਾਲ ਜਵਾਬ ਦਿਓ ਵੀ ਤੁਹਾਡੇ ਮਨ 'ਚ ਆਉਂਦੀ ਨਹੀਂ ਗੱਲ ਵੀ ਸਾਡਾ ਯਾਰ ਪ੍ਰਚਾਰ ਕੀਤਾ ਐਵੇਂ ਗਿਆ, ਜੇ ਸਾਡੇ ਲੋਕਾਂ ਨੇ ਕੁਰੀਤੀਆਂ ਉਹੀ ਰੱਖਣੀਆਂ ਤੇ ਅਸੀਂ ਜਿਹੜਾ ਡੇਢ ਡੇਢ ਘੰਟਾ ਦੋ ਦੋ ਘੰਟੇ ਦੀਵਾਨ ਲਾ ਕੇ ਆਉਣੇ ਆ ਤੇ ਸਾਡਾ ਪ੍ਰਚਾਰ ਕੀਤਾ ਕਿੱਥੇ ਗਿਆ ਜੇ ਮੈਂ ਅਸਰ ਹੀ ਨਹੀਂ ਕਰਨਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ। ਵੇਖੋ ਜਿਹੜੇ ਉਹ ਲੋਕ ਆਉਣ ਵਾਲੇ ਆ ਨਾ, ਉਹ ਲੋਕ ਆਉਣ ਵਾਲੇ ਜਿਹੜੇ ਆ ਢਾਡੀਆਂ ਕਵੀਸ਼ਰਾਂ ਆਪਣਾ ਕਥਾਵਾਚਕਾਂ ਨੂੰ ਗੱਲ ਕਰੀਏ ਤੇ ਜੇ ਉਹਨਾਂ ਦੀ ਭੇਟਾ ਤੇ ਗ੍ਰੰਥ ਆਪਣਾ ਇਹਨਾਂ ਦੀ ਭੇਟਾ ਦੀ ਗੱਲ ਕਰ ਲਈਏ, ਜ਼ਮੀਨ ਅਸਮਾਨ ਦਾ ਫਰਕ ਆ।
ਜੀ ਜੀ ਬਿਲਕੁਲ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਿਲਕੁਲ
ਅੱਜ ਕੋਈ ਅੱਜ ਕੋਈ ਵੱਧ ਤੋਂ ਵੱਧ ਕੋਈ ਜਥੇ ਨੂੰ ਕਿਸੇ ਕਵੀਸ਼ਰ ਢਾਡੀ ਨੂੰ ਦਿੰਦਾ ਹੋਊਗਾ ਨਾ ਤੇ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਤੇ ਦਿੰਦਾ ਹੋਊਗਾ।
ਜੀ, ਬਿਲਕੁਲ ਬਿਲਕੁਲ।
ਹਾਂਜੀ,
ਸੱਭਿਆਚਾਰ ਗਰੁੱਪ ਵਾਲਿਆਂ ਨੂੰ ਡੇਢ ਲੱਖ ਦੋ ਦੋ ਲੱਖ ਦੇਣ ਡਏ।
ਹੁਣ ਉਹ ਜਿਹੜਾ ਡੇਢ ਲੱਖ ਰੁਪਈਆ ਫਿਰ ਉਦੋਂ ਬਾਅਦ ਉਹ ਉਹਦੀ ਸਾਨੂੰ ਕਿਆਸ ਕਰਨੀ ਚਾਹੀਦੀ ਹੈ ਨਾ, ਕਿਤੇ ਪਰਿਵਾਰ 'ਚ ਬਹਿ ਕੇ ਉੱਤੇ ਵਿਚਾਰ ਕਰਨੀ ਚਾਹੀਦੀ ਹੈ ਵੀ ਆਪਾਂ ਜਦੋਂ ਅਖੰਡ ਪਾਠ ਸਾਹਿਬ ਦਾ ਘਰ ਭੋਗ ਪਵਾਇਆ ਉਦੋਂ ਸੱਦਿਆ ਕਵੀਸ਼ ਜਾਂ ਢਾਡੀ ਜਥਾ, ਉਹਨਾਂ ਨੂੰ ਦਿੱਤਾ ਆਪਾਂ ਪੱਚੀ ਹਜ਼ਾਰ ਤੀਹ ਹਜ਼ਾਰ ਜਾਂ ਚਾਲੀ ਹਜ਼ਾਰ ਲਾ ਲਓ, ਉਹਨਾਂ ਨੂੰ ਆਪਾਂ ਤੀਹ ਚਾਲੀ ਹਜ਼ਾਰ ਰੁਪਈਆ ਦਿੱਤਾ।
ਬਿਲਕੁਲ। ਹੂੰ ਜੀ ਬਿਲਕੁਲ। ਹੂੰ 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 ਹੂੰ
ਉਦੋਂ ਬਾਅਦ ਫਿਰ ਆਪਾਂ ਸੱਦਿਆ ਸੱਭਿਆਚਾਰ ਦੇ ਨਾਂ ਤੇ, ਹੁਣ ਮੈਂ ਕੀ ਕਵਾਂ ਹੈ ਉਹਨਾਂ ਲੋਕਾਂ ਨੂੰ, ਪਰ ਜਿਹੜਾ ਉਹ ਚਾਲੀ ਹਜ਼ਾਰ ਰੁਪਈਆ ਦਿੱਤਾ ਵਾ ਕਵੀਸ਼ਰ ਢਾਡੀ ਜਥੇ ਨੂੰ, ਕਥਾਵਾਚਕ ਨੂੰ, ਕੀਰਤਨੀ ਜਥੇ ਨੂੰ, ਉਹ ਸਾਡਾ ਜਿਹੜਾ ਉਹ ਸਾਡੇ ਪਰਿਵਾਰ ਨੂੰ ਕਿਹੜੀ ਸਾਈਡ ਨੂੰ ਲੈ ਕੇ ਜਾਊਗਾ?
ਜੀ ਬਿਲਕੁਲ ਬਿਲਕੁਲ ਜੀ ਹਾਂ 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 ਬਿਲਕੁਲ ਜੀ
ਤੇ ਜੇ ਤੇ ਜਿਹੜਾ ਉਦੋਂ ਬਾਅਦ ਅਸੀਂ ਉਹ ਡੇਢ ਲੱਖ ਜਾਂ ਦੋ ਲੱਖ ਰੁਪਈਆ ਜਿਹੜਾ ਸੱਭਿਆਚਾਰ ਦੇ ਨਾਂ ਤੇ ਦਿੱਤਾ, ਉਹਦੇ ਸੱਭਿਆਚਾਰ ਸਾਡਾ ਕੀ ਆ?
ਬਿਲਕੁਲ, ਉਹਨਾਂ ਸਿੱਖੀ ਪ੍ਰਤੀ ਜਾਊਗਾ। ਹੂੰ ਬਿਲਕੁਲ। ਉਹ ਉਹ ਫਿਰ ਚਮਕੀਲੇ ਦੇ ਭਗਤੀ ਬਣਨਗੇ, ਉਹ ਚਮਕੀਲੇ ਦੇ ਭਗਤੀ ਬਣਨਗੇ।
ਸਭ ਤੋਂ ਪਹਿਲੀ ਗੱਲ ਤੇ ਹਾਂਜੀ, ਜਾਂ ਫਿਰ ਸਾਗਰ ਦੀ ਰੋਟੀ ਕਿਉਂ ਜਾਣਗੇ ਹੈ?
ਬਿਲਕੁਲ ਸਹੀ ਹੈ।
ਆਹੋ, ਫਿਰ ਉਹੀ ਗਾਉਣਾ ਜਿਹੜਾ ਚੱਲਦਾ ਰਿਹਾ।
ਜੋ ਸੁਣਿਆ, ਜੋ ਸਾਡੇ ਬੱਚਿਆਂ ਨੂੰ ਪਰੋਸਿਆ ਜਾਊ ਉਹੀ ਸੁਣਾਂਗੇ।
ਹਾਂ, ਜੋ ਜੋ ਸੁਣਿਆ ਤੇ ਜੋ ਫਿਰ ਉਹ ਉਹ ਤੇ ਇੱਥੋਂ ਤੱਕ ਵੀ ਆ ਵੀ ਸਾਡੀਆਂ ਧੀਆਂ ਭੈਣਾਂ ਨੂੰ ਵੀ ਕਈ ਵਾਰ ਨਾਲ ਹੀ ਨਚਾ ਲੈਂਦੇ ਆ, ਅਸੀਂ ਉਹ ਵੀ ਸਾਰਾ ਕੁਝ ਬਰਦਾਸ਼ਤ ਕਰੀ ਜਾਂਦੇ, ਜਿਹੜਾ ਸਾਡੇ ਜਿਹੜਾ ਸਾਡੇ ਵੱਡ ਵਡੇਰਿਆਂ ਨੇ ਕੀਤਾ ਹੀ ਨਹੀਂ ਹੈ, ਜਿਹੜਾ ਸਾਡੇ ਵੱਡ ਵਡੇਰਿਆਂ ਨੇ ਆਪ ਉਹਦੇ ਕੋਲ ਦੀ ਲੰਘੇ ਨਹੀਂ ਤੇ ਉਸ ਚੀਜ਼ ਨੂੰ ਆਪਦੇ ਕੋਲ ਦੀ ਲੰਘਣ ਨਹੀਂ ਦਿੱਤਾ ਹੈ, ਅਸੀਂ ਉਹ ਸਾਰਾ ਕੁਛ ਆਪਦੀਆਂ ਅੱਖਾਂ ਨਾਲ ਆਪ।
ਬਿਲਕੁਲ ਜੀ, ਹੁੰਦਾ ਕਰੀ ਜਾਂਦੇ ਜੀ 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 ਬਿਲਕੁਲ। ਮੈਨੂੰ ਲੱਗਦਾ ਭਾਈ ਸਾਹਿਬ ਨੇ ਵੀ ਥੋੜਾ ਰੰਗ ਫੜਿਆ, ਆਪਾਂ ਇੱਧਰੋਂ ਵੀ ਥੋੜਾ ਜਿਹਾ ਲੈ ਲਈਏ ਵਿਚਾਰ।
ਹਾਂਜੀ
ਇੱਕ ਚੀਜ਼ ਹੋਰ ਤੁਸੀਂ ਨੋਟ ਕੀਤੀ ਹੋਊਗੀ, ਪੈਲਸਾਂ ਦੇ ਵਿੱਚ ਲੜਕੀਆਂ ਨੂੰ ਲਾਇਆ ਜਾਂਦਾ ਸ਼ਰਾਬੀਆਂ ਨੂੰ ਸ਼ਰਾਬ ਪਿਲਾਉਣ ਵਾਸਤੇ, ਪਲੇਟਾਂ ਫੜਾਉਣ ਵਾਸਤੇ, ਤੁਸੀਂ ਨੋਟ ਕੀਤੀ ਹੋਊਗਾ।
ਹਾਂਜੀ ਹਾਂਜੀ।
ਉਹ ਜਿਹੜਾ ਉਹ ਉਹ ਕਿੰਨਾ ਕੁ ਅਸੀਂ ਸਹੀ ਆ ਯਾਰ, ਅਸੀਂ ਤਾਂ ਉਹ ਧੀਆਂ ਭੈਣਾਂ ਦੀ ਇੱਜ਼ਤ ਬਚਾਉਣ ਵਾਲੇ ਹਾਂ, ਪਰ ਅਸੀਂ ਖੁਦ ਨਿਲਾਮ ਕਰ ਦਿੱਤੀਆਂ।
ਅਸੀਂ ਉਹ ਆ ਵੀ ਜਿਨ੍ਹਾਂ ਨੇ ਧੀਆਂ ਭੈਣਾਂ ਦੀ ਰਾਖੀ ਕੀਤੀ।
ਬਿਲਕੁਲ
ਅਸੀਂ ਫਿਰ ਉਹੀ ਚੀਜ਼ ਅਸੀਂ ਵੇਖਦੇ ਹਾਂ ਜਦੋਂ ਸਾਡੀਆਂ ਹੀ ਧੀਆਂ ਸਾਡੇ ਅੱਗੇ ਐਂ ਕਰਕੇ ਪਰੋਸ ਕੇ ਫਿਰਦੀਆਂ।
ਹਾਂ ਬਿਲਕੁਲ
ਹੈ ਤਾਂ ਉਹ ਧੀਆਂ ਨੇ ਨਾ, ਹੈ ਤਾਂ ਹੈ ਤਾਂ ਪੰਜਾਬ ਦੀ ਸ਼ਾਨ ਹੀ ਆ ਨਾ।
ਜੀ ਜੀ।
ਮਹਾਰਾਜ ਨੇ ਆਖਿਆ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।
ਹਾਂ, ਬਿਲਕੁਲ।
ਹੈ ਤਾਂ ਧੀ ਤਾਂ ਧੀ ਆ ਨਾ।
ਬਿਲਕੁਲ।
ਪਰ ਇਹ ਜਿਹੜਾ ਇਹ ਬਹੁਤ ਸਰਾਸਰ ਗਲਤ ਆ।
ਹੂੰ।
ਕਿਉਂ ਉੱਥੇ ਡਰਿੰਕ ਵੀ ਕੀਤੀ ਹੁੰਦੀ ਆ, ਉੱਥੇ ਭਾਂਤ ਭਾਂਤ ਦੇ ਲੋਕ ਬੋਲਦੇ ਆ।
ਹੂੰ। ਹੂੰ।
ਜਦੋਂ ਸਾਡੀ ਧੀ ਆਣ ਕੇ ਟਰੇ 'ਚ ਲਿਆ ਕੇ ਉਹਨਾਂ ਦੇ ਅੱਗੇ ਰੱਖਦੀ ਆ ਤੇ ਫਿਰ ਉੱਥੇ ਮਾਲਕ ਨੂੰ ਪਤਾ ਹੁੰਦਾ, ਉਹਦੀ ਵੀ ਉਸ ਲੜਕੀ ਦੀ ਵੀ ਇੱਕ ਮਜਬੂਰੀ ਹੁੰਦੀ ਆ।
ਹੂੰ। ਬਿਲਕੁਲ।
ਮਜਬੂਰੀ ਦਾ ਕਾਰਨ ਹੈ ਸਾਰਾ ਕੁਝ।
ਜੀ, ਉਹਨਾਂ ਦਾ ਤਾਂ ਹੈਗਾ ਨਾ ਵੀ ਉਹਨਾਂ ਨੇ ਚਲੋ ਕ- ਇੱਕ ਤਰੀਕੇ ਨਾਲ ਰੋਜ਼ੀ ਰੋਟੀ ਕਮਾਉਣੀ ਹੈ, ਭਾਵੇਂ ਉਹ ਪਲੇਟਾਂ ਚੁੱਕ ਕੇ ਬਣਾ ਲੈਣ, ਭਾਵੇਂ ਸ਼ਰਾਬ ਪਰੋਸ ਲੈਣ, ਪਰ ਜਿਹੜੇ ਸਾਡੇ ਲੋਕ ਉਹਨਾਂ ਤੋਂ ਕੰਮ ਲੈ ਰਹੇ ਨੇ, ਉਹਨਾਂ ਨੂੰ ਇਹ ਵੀ ਪਤਾ ਵੀ ਹੋਰ ਹੀ ਪੈਲਸ 'ਚ ਕੰਮ ਹੁੰਦੇ ਆ, ਗੰਢਾ ਟੁੱਟਾ ਚੀਰ ਸਕਦੀਆਂ, ਉਹ ਸਬਜ਼ੀਆਂ ਤਿਆਰ ਕਰ ਸਕਦੀਆਂ, ਬਰਤਨ ਸਾਫ਼ ਕਰ ਸਕਦੀਆਂ, ਪਰ ਚੇਚਾ ਉਹਨਾਂ ਨੂੰ ਸ਼ਰਾਬ ਅ, ਵਰਤਾਉਣ ਤੇ ਲਾਇਆ ਜਾਂਦਾ।
ਹਾਂਜੀ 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 ਇਹੀ ਗੱਲ ਆ ਵੀ ਇਹ ਬੱਚੀਆਂ ਲੈ ਕੇ ਜਾਣਗੀਆਂ ਤੇ ਇਹਦੇ ਵਿੱਚ ਤਾਂ ਬਹੁਤ ਇਹ ਬਹੁਤ ਹੀ ਘਿਨਾਉਣੀ ਕਾਰਵਾਈ ਹੈ, ਨਿੰਦਣਯੋਗ ਹੈ, ਸੌ ਪਰਸੈਂਟ ਨਿੰਦਣਯੋਗ ਹੈ।
ਹੂੰ। ਨਿੰਦਣਯੋਗ ਗੱਲ ਹੈ। ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਬਿਲਕੁਲ ਜੀ ਬਿਲਕੁਲ। ਵੇਖੋ, ਧੀ ਵਾ, ਚਾਹੇ ਉਹ ਅਮੀਰ ਦੀ ਆ ਚਾਹੇ ਗਰੀਬ ਦੀ ਆ,
ਬਿਲਕੁਲ।
ਧੀ ਤਾਂ ਧੀ ਆ।
ਚਾਹੇ ਮਜ਼ਦੂਰ ਦੀ ਆ, ਚਾਹੇ ਕਿਸੇ ਬਾਦਸ਼ਾਹ ਦੀ ਆ, ਧੀ ਤਾਂ ਧੀ ਆ ਨਾ।
ਹਾਂ। ਹੂੰ। ਬਿਲਕੁਲ।
ਜੇ ਉਹ ਸਾਨੂੰ ਉੱਥੇ ਫਿਰ ਵੇਖਣਾ ਇਹ ਨਿਗਾਹ ਨਾਲ ਚਾਹੀਦਾ ਵੀ ਜੇ ਇਸ ਬੱਚੀ ਦੇ ਥਾਂ ਤੇ ਕਿਤੇ ਸਾਡੀ ਬੱਚੀ ਮਜਬੂਰੀ ਵਸ ਕੋਈ ਇਹ ਕੰਮ ਕਰਦੀ ਹੋਵੇ, ਅਸੀਂ ਅਸੀਂ ਵੇਖ ਸਕਾਂਗੇ ਜਾਂ ਬਰਦਾਸ਼ਤ ਕਰਾਂਗੇ?
ਬਿਲਕੁਲ ਬਿਲਕੁਲ। ਹਾਂ, ਬਿਲਕੁਲ।
ਤੇ ਜੇ ਅਸੀਂ ਨਹੀਂ ਗਾ ਉਸ ਬੱਚੀ ਨੂੰ, ਆਪਦੀ ਬੱਚੀ ਨੂੰ ਅਸੀਂ ਨਹੀਂ ਵੇਖ ਸਕਦੇ, ਫਿਰ ਉਸ ਬੱਚੀ ਪ੍ਰਤੀ ਫਿਰ ਲੋਕ ਬੋਲਦੇ ਕੀ ਆ, ਉਹ ਵੀ ਸਾਰਾ ਕੁਝ ਆਪਾਂ ਸੁਣਦੇ ਹੈਂ।
ਹੂੰ। ਜੀ। ਬਿਲਕੁਲ ਬਿਲਕੁਲ ਬਿਲਕੁਲ।
ਨਿਗਾਹ ਲੋਕਾਂ ਦੀ ਜਿਹੜੀ ਉਹ ਕਿਹੜੇ ਕਿਹੜੇ ਤਰੀਕੇ ਨਾਲ ਅੱਖ ਜਿਹੜੀ ਖੁੱਲ੍ਹਦੀ ਲੋਕਾਂ ਦੀ ਉਹਨਾਂ ਬੱਚੀਆਂ ਲਈ ਕਿਤਨਾ ਖੁੱਲ੍ਹਦੀ।
ਸਹੀ ਹੈ, ਸਹੀ ਹੈ। ਕਿਤੇ ਨਾ ਕਿਤੇ ਅ, ਮੰਨ ਲਓ ਲੜਕੀ ਪਰਿਵਾਰ ਵਾਲੇ ਹੀ ਬੁੱਕ ਕਰਦੇ ਆ ਨਾ, ਉਹ ਵੀ ਤਾਂ ਕਹਿ ਸਕਦੇ ਨਾ ਪੈਲਸ ਵਾਲਿਆਂ ਨੂੰ ਭਈ ਲੜਕੀ ਕੋਈ ਨਹੀਂ ਲਾਉਣੀ, ਹੈਨਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਉਹ ਉੱਥੇ ਉਹਨਾਂ ਨੂੰ ਇਹ ਵੇਖਣਾ ਚਾਹੀਦਾ ਵੀ ਇੱਕ ਬੰਨੇ ਤੇ ਅਸੀਂ ਕੰਨਿਆ ਦਾਨ ਦੇ ਨਾਂ ਤੇ ਆਪਣੀ ਲੜਕੀ ਨੂੰ ਡੋਲੀ 'ਚ ਪਾ ਰਹੇ ਹਾਂ, ਹੈਂ, ਤੇ ਜੇ ਜੇ ਕਿਤੇ ਉਹੀ ਲੜਕੀ ਮਜਬੂਰੀ ਵਸ ਇਸ ਥਾਂ ਤੇ ਖੜੀ ਹੋਵੇ ਤਾਂ ਅਸੀਂ ਪ੍ਰਵਾਨ ਕਰਾਂਗੇ?
ਹਾਂ, ਤੇ ਦੂਜੇ ਬੰਨੇ ਨਿਲਾਮ ਕਰਨਾ। ਹਾਂ, ਬਿਲਕੁਲ। ਹਾਂ ਹਾਂ, ਬਿਲਕੁਲ। ਮਾਨ ਕਰਾਂਗੇ।
ਤੇ ਜੇ ਅਸੀਂ ਪ੍ਰਵਾਨ ਨਹੀਂ ਕਰ ਸਕਦੇ, ਫਿਰ ਉਸ ਮਜਬੂਰ ਕਿਸੇ ਬੇਟੀ ਦੀ ਜਿਹੜੀ ਆ ਉਹ ਲੋਕਾਂ ਦੇ ਸਾਹਮਣੇ ਉਹ ਪੈਗ ਪਾ ਕੇ ਤੇ ਲਈ ਫਿਰੇ, ਉਹ ਮਾਸਕ ਬਾਬ ਚੁੱਕੀ ਫਿਰੇ, ਤੇ ਗੱਲ ਸ਼ੋਭਾ ਤੇ ਨਹੀਂ ਦਿੰਦੀ।
ਹੂੰ। ਜੀ। ਇੱਕ ਨਾ ਅਖੀਰ ਦੇ ਵਿੱਚ ਆਪਾਂ ਇਹ ਮੈਸੇਜ ਜਾਵੇ ਲੋਕਾਂ ਤੱਕ ਵੀ ਅਸੀਂ ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਨਾਲ ਵੀ ਜੁੜਦੇ ਹਾਂ, ਪ੍ਰਚਾਰ ਵੀ ਸੁਣਦੇ ਹਾਂ, ਕੁਰੀਤੀਆਂ ਤੋਂ ਅਸੀਂ ਕਿਉਂ ਨਹੀਂ ਬਾਜ਼ ਆ ਰਹੇ?
ਹਾਂਜੀ ਹਾਂਜੀ।
ਕਦੋਂ ਅਸੀਂ ਅਹ, ਇਹਨੂੰ ਵਾਪਸ ਪਰਤਾਂਗੇ? ਇਸ ਚੀਜ਼ ਦਾ ਹੱਲ ਕੀ ਹੋਏਗਾ?
ਵੇਖੋ, ਮੈਂ ਮਹਿਸੂਸ ਕਰਦਾ ਵਾਂ ਵੀ ਜਿਵੇਂ ਤਾਕਤਵਰ ਬੰਦਾ ਜਿਹੜਾ ਹੁੰਦਾ ਨਾ, ਜੋ ਤਾਕਤ 'ਚ ਆ ਜਾਂਦਾ, ਆ ਆਮ ਤੌਰ 'ਤੇ ਗੱਲ ਚੱਲਦੀ ਵੀ ਸਿਆਸੀ ਤੌਰ 'ਤੇ ਫਲਾਨਾ ਤਾਕਤ 'ਚ ਆ ਗਿਆ, ਧਾਰਮਿਕ ਤੌਰ 'ਤੇ ਫਲਾਨਾ ਤਾਕਤ 'ਚ ਆ ਗਿਆ, ਤੇ ਉਹਦੀ ਮੱਤ ਜਿਹੜੀ ਆ ਉਹ
ਹੂੰ। ਜੀ ਜੀ। ਹੂੰ। ਬਿਲਕੁਲ। ਜੀ ਜੀ। ਥੋੜੀ ਹੋ ਜਾਂਦੀ ਹੈ।
ਥੋੜ੍ਹੀ ਹੋ ਜਾਂਦੀ। ਚਾਹੇ ਇਹ ਕਹਿ ਲਈਏ ਵੀ ਉਹ ਰੱਬ ਦੀ ਨਿਗਾਹ 'ਚੋਂ ਡਿੱਗ ਪੈਂਦਾ ਵਾ, ਤੇ ਰੱਬ ਜਿਹੜਾ ਵਾ ਨਾ ਉਹ ਲੱਤ ਨਹੀਂ ਮਾਰਦਾ, ਮੱਤ ਮਾਰ ਲੈਂਦਾ।
ਬਿਲਕੁਲ। ਹੂੰ। ਰੱਬ ਤੋਂ ਟੁੱਟ ਜਾਂਦਾ ਹੈ, ਮੁੱਕਦੀ ਗੱਲ। ਹਾਂ, ਆਹ, ਮੱਤ ਮਾਰਦਾ, ਬਿਲਕੁਲ ਬਿਲਕੁਲ।
ਇਸ ਲਈ ਮੈਂ ਤੇ ਇੱਕ ਹੀ ਵਸੀਲਾ ਮਹਿਸੂਸ ਕਰਦਾ ਵਾਂ ਵੀ ਸਭ ਤੋਂ ਪਹਿਲੀ ਗੱਲ ਜਿਹੜੀ ਆ ਨਾ, ਉਹ ਤੇ ਹਰ ਬੰਦਾ ਜਿਹੜਾ ਉਹ ਬਾਜਾਂ ਵਾਲੇ ਗੁਰਦੇਵ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਪਰਿਵਾਰ ਦੀ ਆਪਣੀ ਵੱਡੀ ਘਾਲਣਾ ਘਾਲ ਕੇ, ਵੱਡੀ ਕੁਰਬਾਨੀ ਦੇ ਕੇ ਤੇ ਜਿਹੜੀ ਸਾਨੂੰ ਖਾਲਸਾ ਪ੍ਰਗਟ ਕਰਕੇ ਤੇ ਦੇਣ ਦਿੱਤੀ ਸੀ ਨਾ, ਖੰਡੇ ਤੇ ਬਾਟੇ ਦੀ ਪੌਲ, ਸਭ ਤੋਂ ਪਹਿਲਾਂ ਤਾਂ ਅਸੀਂ ਖੰਡੇ ਤੇ ਬਾਟੇ ਦੀ ਪੌਲ ਲੈ ਕੇ ਬਾਣੀ ਬਾਣੇ ਦਾ ਸੁਮੇਲ ਬਣੀਏ।
ਹੂੰ ਹੂੰ ਜੀ ਜੀ ਹੂੰ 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 ਜੀ ਜੀ
ਉਦੋਂ ਬਾਅਦ ਫਿਰ ਅਸੀਂ ਉਹਨਾਂ ਤੁਕਾਂ ਨੂੰ ਵਿਚਾਰਨ ਦਾ ਯਤਨ ਕਰੀਏ ਜਿਨ੍ਹਾਂ ਵਿੱਚ ਗਰੀਬ ਨਵਾਜ਼ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਔਰਤ ਜਾਤੀ ਨੂੰ ਸਨਮਾਨ ਤੇ ਸਤਿਕਾਰ ਦੇ ਕੇ ਆਖਿਆ ਸੀ, ਪੰਡ ਜੰਮੀਏ ਪੰਡ ਨਿੰਮੀਏ ਪੰਡ ਮੰਗਣ ਵਿਆਹੋ, ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹੋ, ਭੰਡ ਮੂਆ ਪੰਡ ਭਾਲੀਏ ਪੰਡ ਹੋਵੇ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ।
ਹੂੰ ਬਿਲਕੁਲ ਜੀ ਵਾਹ ਜੀ ਬਿਲਕੁਲ ਜਿਤ ਜੰਮੇ ਜੀ
ਇਸ ਲਈ ਜੇ ਅਸੀਂ ਕਿਸੇ ਦੀ ਧੀ ਭੈਣ ਦਾ ਸਤਿਕਾਰ ਕਰਾਂਗੇ, ਅਸੀਂ ਕਿਸੇ ਦਾ ਸਤਿਕਾਰ ਕਰਾਂਗੇ ਤੇ ਸਾਡਾ ਆਪਣੇ ਆਪ ਹੋ ਜਾਏਗਾ।
ਬਿਲਕੁਲ ਆਪਣੇ ਆਪ ਹੋ ਜਾਏ।
ਤੇ ਨਾਲੇ ਸਾਨੂੰ ਇਹ ਪਿਛੋਕੜ ਆਪਦਾ ਵਿਚਾਰ ਕੇ ਚੱਲਣਾ ਚਾਹੀਦਾ।
ਹੂੰ
ਜੇ ਅਸੀਂ ਸਭ ਤੋਂ ਵੱਡੀ ਗੱਲ ਵਾ ਵੀ ਆਪ ਦਾ ਸਿਧਾਂਤ ਤੇ ਆਪਣੇ ਵਡੇਰਿਆਂ ਦਾ ਇਤਿਹਾਸ ਵੇਖ ਲਈਏ ਨਾ,
ਹੂੰ ਸਹੀ ਹੈ।
ਵੀ ਗਜਨੀ ਦੇ ਬਾਜ਼ਾਰਾਂ 'ਚ ਟਕੇ ਟਕੇ ਤੇ ਨਿਲਾਮ ਹੋਣ ਵਾਲੀਆਂ ਜਿਨ੍ਹਾਂ ਨਾਲ ਸਾਡਾ ਸੰਬੰਧ ਹੀ ਕੋਈ ਨਹੀਂ, ਉਹਨਾਂ ਦਾ ਧਰਮ ਅਲੱਗ ਸੀ, ਸਾਡਾ ਧਰਮ ਅਲੱਗ ਸੀ, ਹੈਂ।
ਤਾਂ ਬਿਲਕੁਲ
ਤੇ ਸਾਡੇ ਬਜ਼ੁਰਗਾਂ ਨੇ ਉਹ ਨਿਲਾਮ ਹੁੰਦੀਆਂ ਬੇਟੀਆਂ ਜਿਹੜੀਆਂ ਸੀ, ਬਹੁ ਬੇਟੀਆਂ ਨੂੰ ਉੱਥੋਂ ਛਡਾ ਕੇ ਆਜ਼ਾਦ ਕਰਾ ਕੇ ਤੇ ਘਰੋਂ ਘਰੀ ਪਹੁੰਚਾਇਆ।
ਬਿਲਕੁਲ ਹੂੰ ਪਹੁੰਚਾਇਆ। ਬਿਲਕੁਲ ਬਿਲਕੁਲ ਇਹ ਸਾਡਾ ਇਤਿਹਾਸ
ਤੇ ਅਸੀਂ ਉਹਨਾਂ ਦੀ ਅਣਸਬਣ ਸਾਂ, ਸਾਡੀਆਂ ਰਗਾਂ 'ਚ ਉਹਨਾਂ ਦਾ ਖੂਨ ਚੱਲਦਾ।
ਜੀ।
ਤੇ ਮੇਰੇ ਖਿਆਲ ਮੁਤਾਬਕ ਮਸਲਾ ਇੱਥੇ ਆਣ ਕੇ ਹੱਲ ਹੋ ਸਕਦਾ, ਇਹ ਇਹਦੋਂ ਪਹਿਲਾਂ ਨਹੀਂ।
ਇੱਥੇ ਆ ਕੇ ਹੋ ਹੋ ਸਕਦਾ। ਸੋ ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਜੀ। ਵਾਹਿਗੁਰੂ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਸੰਗਤ ਜੀ, ਅੱਜ ਦੀਆਂ ਵਿਚਾਰਾਂ ਸਾਡੀਆਂ ਆਪਾਂ ਆਲ ਓਵਰ ਹੀ ਮੁੱਦਿਆਂ ਤੇ ਗੱਲ ਕੀਤੀ ਵੀ ਸਾਡੇ ਸਮਾਜ ਦੇ ਵਿੱਚ ਜੋ ਕੁਝ ਹੋ ਰਿਹਾ, ਸਿੱਖ ਸਿਧਾਂਤਾਂ ਮੁਤਾਬਕ ਉਹ ਕਿੰਨਾ ਕੁ ਸਹੀ ਹੋ ਰਿਹਾ, ਕਿ ਜੀ ਜਿੱਥੋਂ ਗੱਲ ਸ਼ੁਰੂ ਹੋਈ ਸੀ ਇਹ ਮਹੰਤਾਂ ਦੇ ਕੁਰੀਤੀਆਂ ਤੋਂ, ਅੱਜ ਕਿਤੇ ਫੇਰ ਅਸੀਂ ਉਹ ਕੁਰੀਤੀਆਂ ਦੁਬਾਰਾ ਤਾਂ ਨਹੀਂ ਕਰ ਰਹੇ? ਕੀ ਅਸੀਂ ਗੁਰੂ ਸਾਹਿਬ ਦੇ ਦਿੱਤੇ ਹੋਏ ਸਿਧਾਂਤ ਨੂੰ ਅਪਣਾਇਆ? ਕੀ ਅਸੀਂ ਗੁਰੂ ਸਾਹਿਬ ਦੀ ਉਸ ਫਿਲਾਸਫੀ ਨੂੰ ਸਮਝ ਸਕੇ ਹਾਂ? ਕੀ ਅਸੀਂ ਸਿੱਖ ਬਣੇ ਹਾਂ ਗੁਰੂ ਸਾਹਿਬ ਦੇ? ਆਓ ਇੱਕ ਵਾਰੀ ਫੇਰ ਆਪੋ ਆਪਣੇ ਅੰਦਰ ਝਾਤ ਮਾਰੀਏ। ਅੱਜ ਦੀਆਂ ਵਿਚਾਰਾਂ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv. ਧੰਨਵਾਦ।